ਫਿਲਮ I think ਦੋ ਸਵਾ ਦੋ ਘੰਟੇ 'ਚ ਖਤਮ ਹੋ ਜਾਂਦੀ ਹੈ, ਤੇ ਜਿਹੜੀ ਵੈਬ ਸੀਰੀਜ਼ ਆ ਉਹ ਮਿਨੀਮਮ ਸਾਢੇ ਤਿੰਨ ਚਾਰ ਘੰਟੇ ਦਾ ਕੰਟੈਂਟ। ਹੁਣ ਸਾਢੇ ਤਿੰਨ ਚਾਰ ਘੰਟੇ ਦੇ ਕੰਟੈਂਟ ਨੂੰ ਤੁਸੀਂ ਸਵਾ ਦੋ ਘੰਟਿਆਂ 'ਚ ਕੱਟ ਕੇ ਲੈ ਕੇ ਆਉਣਾ is not possible, ਔਰ ਜੇ ਸ਼ਾਇਦ ਉਹ ਪੋਸੀਬਲ ਹੋ ਵੀ ਜਾਂਦਾ ਤਾਂ ਬਹੁਤ ਸਾਰੀਆਂ ਡਿਟੇਲਸ, ਬਹੁਤ ਸਾਰੀਆਂ ਲੇਅਰਸ ਮਿਸ ਹੋ ਜਾਣੀਆਂ ਸੀ, ਜਿਹੜੀਆਂ ਮੈਨੂੰ ਲੱਗਦਾ ਆਡੀਅੰਸ ਨੂੰ ਵੈਸੇ ਨਹੀਂ ਪਸੰਦ ਆਉਣੀਆਂ ਸੀ।
ਸੋ ਜਦੋਂ ਇਹ ਸੀਰੀਜ਼ ਲੋਕ ਦੇਖਦੇ ਨੇ, ਇੱਕ ਇੱਕ ਕਰੈਕਟਰ ਤੇ ਵਰਕ ਕੀਤਾ ਗਿਆ, ਕੀ ਤੁਹਾਡੇ ਦਿਮਾਗ 'ਚ ਵੀ ਇਸੇ ਲਈ ਇਹ ਚੀਜ਼ ਆਈ ਕਿ ਇਹਨੂੰ ਸੀਰੀਜ਼ ਬਣਾਈ ਜਾਵੇ ਸੋ that ਇੱਕ ਇੱਕ ਕਰੈਕਟਰ ਖੁੱਲ ਕੇ ਆਵੇ?
ਫਿਲਮ 'ਚ ਕਿਤੇ ਨਾ ਕਿਤੇ ਆਪਾਂ ਕੱਟ ਟੂ ਦਿਖਾਉਂਦੇ ਹਾਂ, ਕੱਟ ਟੂ ਕੱਟ, ਹਰ ਸੀਨ ਨੂੰ ਕੱਟ ਟੂ ਕੱਟ ਪੇਸ਼ ਕਰਦੇ ਹਾਂ, ਕਿਉਂਕਿ ਵੱਡੀ ਸਕਰੀਨ ਤੇ ਫਿਲਮ ਚੱਲਦੀ ਹੈ ਤਾਂ ਲੋਕਾਂ ਕੋਲ ਟਾਈਮ ਵੀ ਘੱਟ ਹੁੰਦਾ ਔਰ ਮੁੱਦੇ ਤੇ ਆਉਣਾ ਬਹੁਤ ਜਲਦੀ ਜ਼ਰੂਰੀ ਹੁੰਦਾ। ਸੋ ਮੈਨੂੰ ਲੱਗਦਾ ਹੁਣ ਵੈਬ ਸੀਰੀਜ਼ ਹੈ, ਇਹਦੇ 'ਚ ਅਸੀਂ ਖੁੱਲ੍ਹ ਕੇ ਆਪਣੀਆਂ ਲੇਅਰਸ ਨੂੰ, ਆਪਣੀਆਂ ਆਪਣੀ ਜੋ ਕਹਾਣੀ ਦਾ ਸਬ ਟੈਕਸਟ ਹੈ ਉਹਨੂੰ ਆਪਾਂ ਲੈ ਕੇ ਚੱਲ ਸਕਦੇ ਹਾਂ, ਜਿਹਦੇ ਨਾਲ ਮੈਨੂੰ ਲੱਗਦਾ ਆਡੀਅੰਸ ਜੁੜ ਜਾਂਦੀ ਆ, ਕਿਉਂਕਿ ਵੈਬ ਸੀਰੀਜ਼ 'ਚ ਜਿਹੜੀ ਗੁੱਡ ਚੀਜ਼ ਹੁੰਦੀ ਆ ਕਿ ਲੋਕ ਕੈਰੈਕਟਰਾਂ ਨਾਲ ਜੁੜ ਜਾਂਦੇ ਨੇ।
ਵਧੀਆ ਬ੍ਰੇਕ ਤੋਂ ਬਾਅਦ ਤੁਹਾਨੂੰ ਲੈਵਲ ਅਪ ਤੇ ਜਾਣਾ ਹੁੰਦਾ ਤੇ ਉਹ ਤੁਹਾਨੂੰ ਕਿਤੇ ਨਾ ਕਿਤੇ ਉਸ ਲੈਵਲ ਦੀ ਚੀਜ਼ ਤੁਹਾਡੇ ਕੋਲ ਨਹੀਂ ਆ ਰਹੀ, ਤਾਂ ਉਹ ਡੈਫੀਨਿਟਲੀ ਤੁਸੀਂ ਉਹਦੇ ਨਾਲ ਜੂਝਦੇ ਹੋ। ਪਰ ਉੱਥੇ ਫਿਰ ਐਕਚੁਅਲ 'ਚ ਤੁਹਾਡਾ ਸਬਰ ਪਰਖਿਆ ਜਾਂਦਾ ਵੀ ਕਦੀ ਵੀ ਤੁਹਾਨੂੰ ਲਾਈਫ ਦੇ ਵਿੱਚ ਉਹੋ ਜਿਹਾ ਕਰੈਕਟਰ ਪਲੇ ਕਰਨਾ ਪੈਂਦਾ, ਫਿਰ ਉਹ ਪਰਦਾ ਡਿੱਗਣ ਤੇ ਤੁਹਾਨੂੰ ਤਾੜੀਆਂ ਹੀ ਵੱਜਦੀਆਂ, ਹਨਾ। ਇਹ ਚੀਜ਼ ਦਾ ਕਿ ਮੈਨੂੰ ਲੱਗਦਾ ਹੁੰਦਾ ਕਿ ਸਾਨੂੰ ਤਿਆਰੀ ਰੱਖਣੀ ਚਾਹੀਦੀ ਆ। ਮੈਂ ਮੰਨਦਾ ਵਾਂ ਕਿ ਕਿਸਮਤ ਬੰਦੇ ਨੂੰ ਇੱਕ ਮੌਕਾ ਜ਼ਰੂਰ ਦਿੰਦੀ ਆ ਦਿੰਦੀ ਆ ਉਹ ਤੋਂ ਬਾਅਦ 'ਚ ਤੁਹਾਡੀ ਮਿਹਨਤ ਕੰਮ ਕਰਦੀ ਆ ਵੀ ਤੁਸੀਂ ਉਸ ਮੌਕੇ ਤੋਂ ਪਹਿਲਾਂ ਤਿਆਰੀ ਕਿੰਨੀ ਕੀਤੀ ਆ ਵੀ ਹੁਣ ਤੁਸੀਂ ਉੱਥੇ ਬਹਿ ਗਏ ਹੋ ਜਾ ਕੇ।
ਪਹਿਲੇ ਤੁਸੀਂ ਜਾਓਗੇ, ਪੇਰੈਂਟਸ ਕਹਿੰਦੇ ਸੀ ਅੱਛੀ ਜੌਬ ਕਰ ਲੈ, ਜਿੱਦਾਂ ਅੱਛਾ ਸੈਟਲ ਹੋ ਜਾ, ਇਹ ਪਤਾ ਨਹੀਂ ਕੱਲ ਨੂੰ ਹੋਣਾ ਹੈ ਕਿ ਨਹੀਂ ਹੋਣਾ, ਕਿਉਂਕਿ ਪੈਸਾ is very important.
ਕੋਈ ਵੀ ਮਾਂ ਪਿਓ ਇਹ ਨਹੀਂ ਚਾਹੁੰਦਾ ਕਿ ਉਹਨਾਂ ਦਾ ਬੱਚਾ ਅਨਸਕਸੈਸਫੁਲ ਹੋਵੇ, ਲੋਕੀ ਉਹਨਾਂ ਨੂੰ ਗੱਲਾਂ ਕਰਨ, ਠੀਕ ਆ। ਉਹ ਡਿਪਰੈਸ਼ਨ ਜਿਹਨੂੰ ਵੈਸੇ ਲੋਕਾਂ ਨੇ ਬਣਾਇਆ, ਟੈਨਸ਼ਨ ਤੋਂ ਜੂਝੇ, ਉਹਨੂੰ ਲੋਕੀ ਗਲਤ ਗੱਲਾਂ ਕਰਨ ਤੇ ਉਹਦੇ ਕੋਲ ਪੈਸਾ ਨਾ ਹੋਵੇ, ਉਹਦੀ ਕਦਰ ਨਾ ਹੋਵੇ, ਮਾਂ ਪਿਓ ਤਾਂ ਡਰਦੇ ਨੇ। ਸਾਡੀ ਇੰਡਸਟਰੀ ਰਿਸਕ ਤੇ ਆ। ਅਸੀਂ ਉਹ ਉਹਨਾਂ ਦੀ ਯੋਗਰਾਜ ਸਾਹਿਬ ਦੀ ਗੱਲ ਕਰਾਂ, ਇਹ ਤੇ ਦਾਲ ਵੀ ਜਿਹੜੀ ਆ ਨਾ ਗੰਡਾਸੀ ਤੇ ਰੱਖ ਕੇ ਖਾਂਦੇ ਆ, ਉਹ ਹਿਸਾਬ ਹੈ। ਬਹੁਤ ਰਿਸਕ ਰਿਸਕ ਆ ਜੀ, ਡੇਲੀ ਰਿਸਕ ਹੈ ਇਸ ਚੀਜ਼ ਦੇ ਉੱਤੇ ਕੀ ਚੀਜ਼ਾਂ ਹੁੰਦੀਆਂ ਹੁੰਦੀਆਂ ਨਹੀਂ ਹੁੰਦੀਆਂ।
ਮਾਂ ਪਿਓ ਨੂੰ ਇੱਕ ਚੰਗੇ ਰੈਸਟੋਰੈਂਟ ਤੇ ਬਿਠਾਇਆ, ਉੱਥੇ ਖਾਣਾ ਖਵਾ ਰਹੇ ਹੋ, ਅਬ ਮਾਂ ਪਿਓ ਨੂੰ ਤੁਸੀਂ ਲੈ ਕੇ ਗਏ ਕਿ ਅੱਜ ਮਾਂ ਅਸੀਂ ਘੁੰਮਣ ਚੱਲਦੇ ਹਾਂ, ਹਨਾ। ਉਹਨਾਂ ਲਈ ਉਹ ਇੰਪੋਰਟੈਂਟ ਨਹੀਂ ਤੁਸੀਂ ਕਿੱਥੇ ਘੁੰਮਣ ਗਏ ਜਾਂ ਕਿੱਥੇ ਖਾਣਾ ਖਾਧਾ, ਉਹਨਾਂ ਲਈ ਉਹ ਇੰਪੋਰਟੈਂਟ ਆ ਕਿ ਤੁਸੀਂ ਉਹਨਾਂ ਨਾਲੋਂ ਸਮਾਂ ਬਿਤਾਇਆ। ਸੋ ਕਈ ਨੇ ਜੋ ਆਪਣੇ ਉਹਦੇ ਵਿੱਚ ਰਹਿ ਕੇ ਪਿਆਰ ਨੂੰ ਐਕਸਪ੍ਰੈਸ ਕਰਦੇ ਨੇ, ਨਹੀਂ ਮਿਲਦਾ ਤਾਂ ਉਹ ਥੰਮ ਜਾਂਦੇ ਨੇ। ਕੁਝ ਹੁੰਦੇ ਨੇ ਐਗਰੈਸਿਵ ਹੁੰਦੇ ਨੇ, ਜਾਂ ਕੁਝ ਰੀਸ ਹੋ ਜਾਂਦੀ ਆ, ਜ਼ਿੱਦ ਹੋ ਜਾਂਦੀ ਆ ਕਈ ਕਿਰਦਾਰਾਂ ਦੀ ਕਿ ਅਸੀਂ ਉਹਨੂੰ ਪਾਉਣਾ ਹੀ ਪਾਉਣਾ, ਉਹ ਮੈਨੂੰ ਚਾਹੁੰਦਾ ਨਹੀਂ ਚਾਹੁੰਦਾ, that's a different thing.
ਸਤਿ ਸ਼੍ਰੀ ਅਕਾਲ ਜੀ, ਮੈਂ ਹਰਲੀਨ ਸਾਨੀ, ਤੁਸੀਂ ਦੇਖ ਰਹੇ ਹੋ Nirpakh Post. ਬਹੁਤ ਬਹੁਤ ਸਵਾਗਤ ਹੈ ਸਾਰਿਆਂ ਦਾ। ਇੱਕ ਵੈਬ ਸੀਰੀਜ਼ ਦੀ ਗੱਲਬਾਤ ਕਰ ਰਹੇ ਹਾਂ ਜੋ ਕਿ ਚੌਪਾਲ ਤੇ ਰਿਲੀਜ਼ ਹੋ ਚੁੱਕੀ ਹੈ। ਇਹ ਵੈਬ ਸੀਰੀਜ਼ ਜਦੋਂ ਪਤਾ ਲੱਗਾ ਸੀ ਇਹ ਵੈਬ ਸੀਰੀਜ਼ ਬਣ ਕੇ ਆ ਰਹੀ ਹੈ, ਤੇ ਇੱਕ ਦੁੱਖ ਵੀ ਹੋਇਆ ਸੀ ਕਿ ਯਾਰ O T T ਤੇ ਕਿਉਂ ਆ ਰਹੀ ਹੈ, ਇਹ ਫਿਲਮ ਬਣ ਕੇ ਸਿਲਵਰ ਸਕਰੀਨ ਤੇ ਕਿਉਂ ਨਹੀਂ ਆ ਰਹੀ ਹੈ। ਮੈਂ ਗੱਲ ਕਰ ਰਹੀ ਹਾਂ ਜੀ ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ। ਸੋ ਮੇਰੇ ਨਾਲ director and the actor of this film ਮੌਜੂਦ ਨੇ ਅਰਸ਼ ਹੁੰਦਲ ਜੀ, and the director of the film is Jassi Maan ji. ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਦੋਨਾਂ ਦਾ।
ਸਤਿ ਸ਼੍ਰੀ ਅਕਾਲ ma'am, ਸਤਿ
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ thank you ਤੁਹਾਡਾ।
ਕੀ ਕੀ ਹਾਲ ਹੈ ਜੀ ਦੋਨਾਂ ਦਾ?
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਵਧੀਆ ਜੀ, ਬਹੁਤ
ਚੜ੍ਹਦੀ ਕਲਾ ਜੀ,
ਬਹੁਤ ਵਧੀਆ।
ਵਧੀਆ।
ਲੇਕਿਨ ਜਦੋਂ ਅਸੀਂ ਨਾ ਐਕਟਰ ਐਕਟਰ ਦਾ ਇੰਟਰਵਿਊ ਲੈਂਦੇ ਆ ਤੇ ਜ਼ਿਆਦਾ ਕੰਫਰਟੇਬਲ ਹੁੰਦੇ ਨੇ, ਡਾਇਰੈਕਟਰ ਰਾਈਟਰ ਦਾ ਲੈਂਦੇ ਆ ਜ਼ਿਆਦਾ ਕੰਫਰਟੇਬਲ। ਤੁਸੀਂ ਦੋਨੋਂ ਕੰਫਰਟੇਬਲ ਹੋ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਅਸੀਂ ਪਹਿਲਾਂ ਦੋਸਤ ਆ
ਹਾਂਜੀ
ਅੱਛਾ ਠੀਕ ਹੈ, ਫਿਰ ਤਾਂ ਬਹੁਤ ਸਾਰੇ ਰਾਜ਼ ਪਤਾ ਲੱਗ ਜਾਣਗੇ ਅੱਜ।
ਹਾਂਜੀ ਹਾਂਜੀ ਹਾਂਜੀ।
ਓਕੇ ਜੀ, ਜਦੋਂ ਮੈਂ ਪਹਿਲੀ ਲਾਈਨ ਹੀ ਇਹ ਬੋਲੀ ਕਿ ਫਿਲਮ ਕਿਉਂ ਨਹੀਂ ਬਣਾਈ, ਸਿਲਵਰ ਸਕਰੀਨ ਤੇ ਕਿਉਂ ਨਹੀਂ ਲੈ ਕੇ ਆਏ?
ਮੈਨੂੰ ਲੱਗਦਾ ਜਦੋਂ ਇਹ ਮਤਲਬ ਇਹਦੀ ਪੋਸਟ ਲੌਕ ਹੋਈ ਸੀ ਨਾ, ਤਾਂ ਇਹਦਾ ਪ੍ਰੀਵਿਊ ਰੱਖਿਆ ਸੀ ਅਸੀਂ ਬੰਬੇ ਪ੍ਰੋਡਿਊਸਰਸ ਲਈ, ਪ੍ਰੋਡਿਊਸਰਸ ਪ੍ਰੀਵਿਊ ਰੱਖਿਆ ਸੀ। ਤਾਂ ਪ੍ਰੋਡਿਊਸਰਸ ਉਦੋਂ ਮੈਨੂੰ ਕਹਿ ਰਹੇ ਸੀ ਕਿ ਇਹਦੀ ਫਿਲਮ ਬਣਾ ਦਿਓ, ਅਸੀਂ ਇਹਨੂੰ ਫਿਲਮ ਰਿਲੀਜ਼ ਕਰਦੇ ਹਾਂ, ਕਿਉਂਕਿ ਜਿੱਦਾਂ ਦਾ ਕੰਮ ਹੋਇਆ ਸੀ। ਬਟ ਕੀ ਹੁੰਦਾ ਕਿ ਕੰਟੈਂਟ ਵੈਬ ਸੀਰੀਜ਼ ਦਾ ਬਹੁਤ ਲੰਬਾ ਹੁੰਦਾ। ਇਹ this is all about, ਮੈਨੂੰ ਲੱਗਦਾ ਜ਼ਮੀਨ ਆਸਮਾਨ ਦਾ ਫਰਕ ਹੈ, ਕਿਉਂਕਿ ਫਿਲਮ I think ਦੋ ਸਵਾ ਦੋ ਘੰਟੇ 'ਚ ਖਤਮ ਹੋ ਜਾਂਦੀ ਹੈ, ਜਿਹੜੀ ਵੈਬ ਸੀਰੀਜ਼ ਆ ਉਹ ਮਿਨੀਮਮ ਸਾਢੇ ਤਿੰਨ ਚਾਰ ਘੰਟੇ ਦਾ ਕੰਟੈਂਟ। ਹੁਣ ਸਾਢੇ ਤਿੰਨ ਚਾਰ ਘੰਟੇ ਦੇ ਕੰਟੈਂਟ ਨੂੰ ਤੁਸੀਂ ਸਵਾ ਦੋ ਘੰਟਿਆਂ 'ਚ ਕੱਟ ਕੇ ਲੈ ਕੇ ਆਉਣਾ is not possible, ਔਰ ਜੇ ਸ਼ਾਇਦ ਉਹ ਪੋਸੀਬਲ ਹੋ ਵੀ ਜਾਂਦਾ ਤਾਂ ਬਹੁਤ ਸਾਰੀਆਂ ਡਿਟੇਲਸ, ਬਹੁਤ ਸਾਰੀਆਂ ਲੇਅਰਸ ਮਿਸ ਹੋ ਜਾਣੀਆਂ ਸੀ, ਜਿਹੜੀਆਂ ਮੈਨੂੰ ਲੱਗਦਾ ਆਡੀਅੰਸ ਨੂੰ ਵੈਸੇ ਨਹੀਂ ਪਸੰਦ ਆਉਣੀਆਂ ਸੀ। ਸੋ it's better ਜਿਹੜੀ ਚੀਜ਼ ਜਿੱਦਾਂ ਬਣਾਈ ਗਈ ਸੀ, ਜਿੱਦਾਂ ਸ਼ੁਰੂ ਕੀਤੀ ਗਈ, ਉਹਨੂੰ ਉਸੇ ਲੈਵਲ ਤੇ ਉਸੇ ਤਰੀਕੇ ਨਾਲ ਪੇਸ਼ ਕੀਤਾ ਜਾਵੇ। ਤਾਂ ਇਹਨੂੰ ਵੈਬ ਸੀਰੀਜ਼ ਦੇ ਫਾਰਮੈਟ 'ਚ ਹੀ ਫਿਰ ਅਸੀਂ ਫਾਈਨਲ ਡਿਸੀਜਨ ਲਿਆ।
ਅਰਸ਼, ਮੈਂ ਤੁਹਾਡੇ ਤੇ ਆਉਂਦੀ ਹਾਂ, ਲੇਕਿਨ ਰਿਲੇਟਡ ਦਿਸ ਇੱਕ ਹੋਰ ਕੁਐਸਚਨ ਮੈਂ ਪੁੱਛਣਾ ਚਾਹੁੰਦੀ ਹਾਂ। ਜਦੋਂ ਅਸੀਂ ਇੱਕ ਵੈਬ ਸੀਰੀਜ਼ ਬਣਾਉਂਦੇ ਹਾਂ ਨਾ, ਐਜ਼ ਅ ਆਡੀਅੰਸ ਜਦੋਂ ਅਸੀਂ ਦੇਖਦੇ ਹਾਂ, ਅਸੀਂ ਹਮੇਸ਼ਾ ਦੇਖਦੇ ਹਾਂ ਕਿ ਵੈਬ ਸੀਰੀਜ਼ ਇਸ ਲਈ ਬਣਾਈ ਜਾਂਦੀ ਤਾਂ ਕਿ ਇੱਕ ਇੱਕ ਕਰੈਕਟਰ ਤੇ ਵਰਕ ਕੀਤਾ ਜਾਵੇ, ਇੱਕ ਇੱਕ ਕਰੈਕਟਰ ਖੁੱਲ ਕੇ ਆਵੇ। ਮੈਨੂੰ ਇਸ ਵਕਤ ਮੈਂ ਨਾਮ ਸ਼ਾਇਦ ਲੈ ਸਕਦੀ ਹਾਂ, ਤਾਜ਼ਾ ਖਬਰ ਜਦੋਂ ਅਸੀਂ ਦੇਖੀ ਸੀ ਬੀਬੀ ਕੀ ਵਾਈਨਸ ਦੀ, ਉਦੋਂ ਸਿਰਫ ਉੱਤੇ ਹੀ ਜ਼ਿਆਦਾ ਫੋਕਸ ਕੀਤਾ ਗਿਆ ਸੀ।
ਜੀ।
ਸਾਨੂੰ ਇੰਜ ਲੱਗਾ ਕਿ ਇਹਨੂੰ ਫਿਲਮ ਵੀ ਬਣਾ ਸਕਦੇ ਸੀ। ਸੋ ਜਦੋਂ ਇਹ ਸੀਰੀਜ਼ ਲੋਕ ਦੇਖਦੇ ਨੇ, ਇੱਕ ਇੱਕ ਕਰੈਕਟਰ ਤੇ ਵਰਕ ਕੀਤਾ ਗਿਆ, ਕੀ ਤੁਹਾਡੇ ਦਿਮਾਗ 'ਚ ਵੀ ਇਸੇ ਲਈ ਇਹ ਚੀਜ਼ ਆਈ ਕਿ ਇਹਨੂੰ ਸੀਰੀਜ਼ ਬਣਾਈ ਜਾਵੇ ਸੋ that ਇੱਕ ਇੱਕ ਕਰੈਕਟਰ ਖੁੱਲ ਕੇ ਆਵੇ?
ਜੀ ਜੀ, I think ਉਹ ਵੈਬ ਸੀਰੀਜ਼ ਹੁੰਦੀ ਹੀ ਕੈਰੈਕਟਰਸ ਦੀ ਹੈਗੀ ਆ, ਤਾਂ ਉਹ ਜਿਹੜੇ ਕੈਰੈਕਟਰਸ ਨੇ ਉਹਨਾਂ ਦੀਆਂ ਅਲੱਗ-ਅਲੱਗ ਸਬ ਟੈਕਸਟ ਕਹਾਣੀਆਂ ਹੈਗੀਆਂ ਨੇ, ਸਭ ਦੇ ਟਰੈਕਸ ਨੇ ਅਲੱਗ-ਅਲੱਗ। ਫਿਲਮ 'ਚ ਕਿਤੇ ਨਾ ਕਿਤੇ ਆਪਾਂ ਕੱਟ ਟੂ ਦਿਖਾਉਂਦੇ ਹਾਂ, ਕੱਟ ਟੂ ਕੱਟ, ਹਰ ਸੀਨ ਨੂੰ ਕੱਟ ਟੂ ਕੱਟ ਪੇਸ਼ ਕਰਦੇ ਹਾਂ, ਕਿਉਂਕਿ ਵੱਡੀ ਸਕਰੀਨ ਤੇ ਫਿਲਮ ਚੱਲਦੀ ਹੈ ਤਾਂ ਲੋਕਾਂ ਕੋਲ ਟਾਈਮ ਵੀ ਘੱਟ ਹੁੰਦਾ ਔਰ ਮੁੱਦੇ ਤੇ ਆਉਣਾ ਬਹੁਤ ਜਲਦੀ ਜ਼ਰੂਰੀ ਹੁੰਦਾ। ਸੋ ਮੈਨੂੰ ਲੱਗਦਾ ਹੁਣ ਵੈਬ ਸੀਰੀਜ਼ ਹੈ, ਇਹਦੇ 'ਚ ਅਸੀਂ ਖੁੱਲ੍ਹ ਕੇ ਆਪਣੀਆਂ ਲੇਅਰਸ ਨੂੰ, ਆਪਣੀਆਂ ਆਪਣੀ ਜੋ ਕਹਾਣੀ ਦਾ ਸਬ ਟੈਕਸਟ ਹੈ ਉਹਨੂੰ ਆਪਾਂ ਲੈ ਕੇ ਚੱਲ ਸਕਦੇ ਹਾਂ, ਜਿਹਦੇ ਨਾਲ ਮੈਨੂੰ ਲੱਗਦਾ ਆਡੀਅੰਸ ਜੁੜ ਜਾਂਦੀ ਆ। ਕਿਉਂਕਿ ਵੈਬ ਸੀਰੀਜ਼ 'ਚ ਜਿਹੜੀ ਗੁੱਡ ਚੀਜ਼ ਹੁੰਦੀ ਆ, ਕਿ ਲੋਕ ਕੈਰੈਕਟਰਾਂ ਨਾਲ ਜੁੜ ਜਾਂਦੇ ਨੇ। ਤਾਂ ਜਦੋਂ ਇੱਕ ਕੈਰੈਕਟਰ ਹੈ ਜਿਹਦੇ ਨਾਲ ਸ਼ੁਰੂਆਤ ਹੋਈ ਆ, ਹੁਣ ਉਹਦੇ ਅਰਾਊਂਡ ਜਿਹੜੇ ਕੈਰੈਕਟਰਸ ਨੇ ਉਹ ਸਭ ਨਾਲ ਜੁੜ ਜਾਂਦੇ ਨੇ, ਚਾਹੇ ਉਹ ਗੁਰਬਾਜ਼ ਹੈ, ਗੁਰ- ਗੁਰਬਾਜ਼ ਦਾ ਜੇ ਕਹਾਣੀ ਚੱਲ ਰਹੀ ਹੈ ਤਾਂ ਉਹਦਾ ਜਿਹੜਾ ਤਾਇਆ is also important, ਉਹਦੀ ਮਾਂ ਦਾ ਇੱਕ ਟਰੈਕ ਚੱਲ ਰਿਹਾ ਹੈਗਾ। ਹੁਣ ਉਹਦੇ ਜਿਹੜੀਆਂ ਉਹਦੀ ਲਾਈਫ 'ਚ ਮੁਸ਼ਕਿਲ ਆ ਰਹੀਆਂ ਨੇ, ਉਹਦੇ ਆਪੋਜ਼ਿਟ ਜਿਹੜੇ ਕਿਰਦਾਰ ਨੇ, ਚਾਹੇ ਉਹ ਕਰਮ ਸਿੰਘ ਹੈ, ਚਾਹੇ ਉਹ ਕੇਹਰ ਸਿੰਘ ਹੈ, ਚਾਹੇ ਉਹ ਅ, ਸੰਗਤਾਰ ਹੈ, ਤਾਂ ਉਹ ਸਾਰਿਆਂ ਨਾਲ ਅ, ਜਦੋਂ ਆਪਾਂ ਕੰਬਾਈਨ ਕਰਦੇ ਆ ਨਾ, ਤਾਂ ਮੈਨੂੰ ਲੱਗਦਾ ਕੰਟੈਂਟ ਜਾਂ ਕਹਾਣੀ ਉਦੋਂ ਹੀ ਸਫਲ ਹੁੰਦੀ ਹੈ ਜਦੋਂ I think character ਨਾਲ ਲੋਕ ਜੁੜ ਜਾਣ।
ਅਰਸ਼, ਅ, ਤੁਸੀਂ ਦੇਖੀ ਸੀਰੀਜ਼ ਕਿ ਤੁਸੀਂ ਹਜੇ ਦੇਖਣੀ ਹੈ?
ਨਹੀਂ, ਮੈਂ ਅਜੇ ਦੇਖੀ ਨਹੀਂ, ਮੈਂ ਸਿਰਫ ਅਜੇ ਲੋਕਾਂ ਦੇ ਥਰੂ ਦੇਖ ਰਿਹਾ।
ਕਿਉਂਕਿ ਹਜੇ ਪਰਸੋਂ ਹੀ। ਓਕੇ,
ਮੈਂ ਉਹਨਾਂ ਦੇ ਮੈਸੇਜਸ, ਉਹਨਾਂ ਦੀ ਫੋਨ ਕਾਲਸ, ਉਹਨਾਂ ਦੀ ਆਵਾਜ਼ ਤੋਂ ਜਦੋਂ ਲਾਈਵ ਮਿਲ ਰਹੇ ਨੇ ਮੈਨੂੰ ਮੇਰੇ ਸਰਕਲ ਦੇ ਜਾਂ ਅਨਨੋਨ ਪਰਸਨ, ਸੋ ਮੈਂ ਅਜੇ ਉਹਨਾਂ ਦੀ ਅੱਖਾਂ ਦੇ, ਉਹਨਾਂ ਦੀਆਂ ਗੱਲਾਂ ਦੇ, ਉਹਨਾਂ ਦੇ ਹਾਵ ਭਾਵ ਦੇ ਥਰੂ ਦੇਖ ਰਿਹਾ ਤੇ ਮੈਨੂੰ ਲੱਗਦਾ ਕਿ ਮੈਂ ਮੁਬਾਰਕਬਾਦ ਦਿੰਦਾ ਟੀਮ ਨੂੰ ਵੀ ਆਪਣੀ ਚੀਜ਼ ਹਿੱਟ ਆ।
ਹਿੱਟ ਬਿਲਕੁਲ। ਅ, ਜੋ ਅਸੀਂ ਹੁਣੇ ਵੀ ਕਮੈਂਟਸ ਰਾਹੀਂ ਅਸੀਂ ਲੋਕਾਂ ਦੇ ਕਮੈਂਟਸ ਹੀ ਪੜ੍ਹਦੇ ਹਾਂ, ਉਹਨਾਂ ਦੇ ਹੀ ਪਬਲਿਕ ਰਿਵਿਊ ਜਿਹਨੂੰ ਅਸੀਂ ਕਹਿੰਦੇ ਆ ਨਾ, ਉਹੀ ਮੇਨਲੀ ਚੀਜ਼ ਹੁੰਦੀ ਹੈ।
ਜੀ, ਡੈਫੀਨਿਟਲੀ।
ਅ, ਜਦੋਂ ਅਸੀਂ ਕੰਮ ਕਰ ਰਹੇ ਹੁੰਦੇ ਆ ਨਾ, ਇੱਕ ਬੇਸ ਬਣਾਉਣਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਸਮਝਣਾ ਕਿ ਡਾਇਰੈਕਟਰ ਕੀ ਸੋਚ ਰਿਹਾ ਹੈ, ਰਾਈਟਰ ਕੀ ਸੋਚ ਰਿਹਾ ਤੇ ਸਾਨੂੰ ਕੀ ਪਰਫਾਰਮ ਕਰਨਾ। ਕਿੰਨਾ ਕੁ ਤੁਸੀਂ ਪ੍ਰੈਕਟਿਸ ਕੀਤੀ ਹੈ ਆਪਣੇ ਰੋਲ ਲਈ?
ਪ੍ਰੈਕਟਿਸ, ਮੈਨੂੰ ਲੱਗਦਾ ਕਿ ਇਹਦੇ ਵਿੱਚ ਜਿਹੜੀ ਮੇਰੇ ਕਰੈਕਟਰ ਦੀ ਲੇਅਰ ਸੀ ਨਾ, ਉਹ ਮੇਰੀ ਰੀਅਲ ਜ਼ਿੰਦਗੀ ਨਾਲ ਕਿਤੇ ਮੇਲ ਖਾਂਦੀ ਆ, ਕਿ ਉਹ ਇੱਕ ਤਾਂ ਬੜੇ ਅਸੂਲਾਂ ਵਾਲਾ ਵਾ, ਇੱਕ ਡਿਸਿਪਲਿਨ 'ਚ ਆ, ਤੇ ਮੇਰੀ ਲਾਈਫ ਬਹੁਤ ਡਿਸਿਪਲਿਨ 'ਚ ਆ ਜੀ। ਤੇ ਮੈਂ ਮੇਰੇ ਕੁਝ ਅਸੂਲ ਨੇ ਤੇ ਜਿਨ੍ਹਾਂ ਕਰਕੇ ਸ਼ਾਇਦ ਮੈਂ ਤੁਹਾਡੇ ਨਾਲ ਇੰਟਰਵਿਊ ਕਰ ਰਿਹਾ, ਮੈਨੂੰ ਲੋਕ ਦੇਖਦੇ ਨੇ, ਹਨਾ।
ਓਕੇ, ਹਾਂ, ਕਮਿਟਮੈਂਟਸ ਵੀ ਪੂਰੀਆਂ ਕਰਨੀਆਂ ਲਾਈਫ 'ਚ।
ਹਾਂ, ਐਗਜ਼ੈਕਟਲੀ ਐਗਜ਼ੈਕਟਲੀ ਕਿਉਂਕਿ ਮੈਨੂੰ ਬੜੀ ਉਸ ਅਕਾਲ ਪੁਰਖ ਦੀ ਕਿਰਪਾ, ਉਹਦਾ ਉਹਦਾ ਸ਼ੁਕਰੀਆ ਅਦਾ ਕਰਦਾ ਮੈਂ ਹਮੇਸ਼ਾ ਕਿ ਉਹ ਚੀਜ਼ਾਂ ਉਹਨੇ ਮੇਰੇ ਕੋਲ ਬਰਕਰਾਰ ਰੱਖੀਆਂ ਤੇ ਸ਼ਾਇਦ ਮੈਂ ਚੰਗਾ ਤੇ ਵਧੀਆ ਕੰਮ ਕਰ ਰਿਹਾ। ਮੈਨੂੰ ਲੱਗਦਾ ਮੈਂ ਇਸ ਸੀਰੀਜ਼ ਨਾਲ ਜੱਸੀ ਵੀਰੇ ਦੇ ਥਰੂ ਜੁੜਿਆ, ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ। ਤੇ ਉਹ ਜਿਹੜੀ ਚੀਜ਼ ਆ, ਮੈਨੂੰ ਲੱਗਦਾ ਕਿ ਉਹ ਮੈਨੂੰ ਕੰਮ ਕੀ ਕਰਨਾ ਸੀਗਾ ਕਿ ਮੈਨੂੰ ਇੱਕ ਮੇਰਾ ਮੈਂ ਥਾਟ ਦੱਸਦਾ ਕਿ ਮੈਨੂੰ ਲੱਗਦਾ ਹੁੰਦਾ ਕਿ ਸਭ ਤੋਂ ਪਹਿਲਾਂ ਇੰਪੋਰਟੈਂਟ ਹੁੰਦਾ ਜਿਹਨੇ ਲਿਖੀ ਆ, ਉਹਨੇ ਕਿਹੜੇ ਫੀਲਡ 'ਚ ਲਿਖੀ ਆ। ਉਹਨੇ ਜਦੋਂ ਸੋਚਿਆ, ਮੈਂ ਮੇਰਾ ਕਿਰਦਾਰ ਦਾ ਨਾਂ ਕਰਮ ਸਿੰਘ, ਉਹਨੇ ਸੋਚਿਆ ਯਾਰ ਕਰਮ ਸਿੰਘ ਇੱਦਾਂ ਹੋਊਗਾ, ਕਰਮ ਸਿੰਘ ਇੱਦਾਂ ਬੋਲਦਾ, ਇੱਦਾਂ ਚੱਲਦਾ, ਉਹ ਇਮਾਨਦਾਰ ਆ, ਹਨਾ। ਉਹ ਇਮਾਨਦਾਰ ਦਾ ਇਮਾਨਦਾਰ ਬੰਦੇ ਨੂੰ ਹੁੰਦਾ ਤਾਂ ਲਾਸ ਹੀ ਆ, ਇਹਦਾ ਮੰਨਦੇ ਆਪਾਂ, ਹਨਾ।
ਇਹ ਰੀਅਲ ਲਾਈਫ 'ਚ ਵੀ ਹੈ।
ਇਹ ਰੀਅਲ ਲਾਈਫ ਦੀ ਗੱਲ ਕਰ ਰਿਹਾ ਮੈਂ, ਹਨਾ। ਤੇ ਉਹ ਲਾਇਲ ਆ ਤੇ ਲਾਇਲਟੀ ਵੀ ਤੁਹਾਨੂੰ ਪਤਾ ਫਿਰ ਮਾਰ ਹੀ ਖਾਂਦੀ ਹੈ ਨਾ। ਤੇ ਫਿਰ ਮੈਨੂੰ ਇਹ ਸੀਗਾ ਕਿ ਮੈਨੂੰ ਵੀਰੇ ਨੇ ਕੀ ਸੋਚਿਆ ਸੁਣ ਕੇ, ਮੈਂ ਇੱਕ ਕੋਰਾ ਕੈਨਵਸ ਆ ਗਿਆ, ਠੀਕ ਆ। ਫਿਰ ਇਹਨਾਂ ਨੇ ਪੇਂਟ ਕੀਤਾ ਮੈਨੂੰ, ਠੀਕ ਆ। ਮੇਰੇ ਉਹਦੇ ਵਿੱਚ ਮੈਨੂੰ, ਮੈਂ ਐਜ਼ ਆ ਐਕਟਰ, ਮੈਨੂੰ ਨਹੀਂ ਪਤਾ ਕਿ ਥੋੜ੍ਹੇ ਜਿਹੇ ਮੈਂ ਚੀਜ਼ਾਂ ਸਿੱਧੀਆਂ ਗੱਲਾਂ ਕਰਦਾ, ਮੈਨੂੰ ਨਹੀਂ ਪਤਾ ਵੀ ਉਹ ਚੰਗੀਆਂ ਹੁੰਦੀਆਂ ਜਾਂ ਕੀ ਹੁੰਦੀਆਂ ਜਾਂ ਕਰਨੀਆਂ ਚਾਹੀਦੀਆਂ, ਪਰ ਮੈਨੂੰ ਲੱਗਦਾ ਹੁੰਦਾ ਕਿ ਮੈਂ ਆਪਣੇ ਆਪ ਨੂੰ ਐਜ਼ ਆ ਐਕਟਰ ਤੀਜੇ ਨੰਬਰ ਤੇ ਰੱਖਦਾ ਹੁੰਦਾ ਵੀ ਤੀਜੇ ਨੰਬਰ ਤੇ ਆ। ਪਹਿਲਾ ਹੁੰਦਾ writer, director, captain of the ship, then ਜੋ ਇਹਨਾਂ ਨੇ ਮੈਨੂੰ ਸੋਚਿਆ, ਇਹਨਾਂ ਨੇ ਕਿਹਾ ਯਾਰ ਸਾਡਾ ਐਕਟਰ ਇਦਾਂ ਦਾ ਵਾ, ਕਰਮ ਸਿੰਘ ਇਦਾਂ ਦਾ ਵਾ, ਫਿਰ ਮੇਰੀ ਕ੍ਰੀਏਟੀਵਿਟੀ ਆਉਂਦੀ ਵੀ ਮੈਂ ਬੈਟਰ ਕਰਕੇ ਕੀ ਦੇ ਸਕਦਾ, ਕਿਉਂਕਿ ਇਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ।
hmm director then yes. Right right right
producer ਸਾਹਿਬ ਨੇ ਮੇਰੀ ਮਿਹਨਤਾਨਾ ਮੈਨੂੰ ਦੇਣੀ ਆ, ਮੈਂ ਉਹਨਾਂ ਦੇ ਪੈਸੇ ਦਾ, ਉਹਨਾਂ ਦੇ ਸੁਪਨਿਆਂ ਦਾ ਮੁੱਲ ਤਾਰਨਾ ਕਿ ਉਹਨਾਂ ਨੂੰ ਲਾਸ ਨਾ ਹੋਵੇ। ਜੇ ਉਹਨਾਂ ਨੇ ਕਰਮ ਸਿੰਘ ਮੈਨੂੰ ਚੁਣਿਆ ਤੇ ਕਰਮ ਸਿੰਘ ਉਹਨਾਂ ਨੂੰ ਫਾਇਦਾ ਦੇ ਕੇ ਜਾਵੇ, ਹਨਾ। ਸੋ
ਕਿਆ ਬਾਤ ਹੈ, ਹਰ ਚੀਜ਼ ਡੀਪਲੀ ਬੋਲਦੀ ਹੈ। ਇੱਕ ਜਿਹੜੀ ਤੁਸੀਂ ਕਹਿ ਰਹੇ ਹੋ ਨਾ ਰਾਈਟਰ ਡਾਇਰੈਕਟਰ, ਮੈਂ ਨਾ ਹਮੇਸ਼ਾ ਇੱਕ ਚੀਜ਼ ਬੋਲਦੀ ਹੁੰਦੀ ਹਾਂ, ਕਿਤੇ ਨਾ ਕਿਤੇ ਅਸੀਂ ਐਕਟਿੰਗ ਸਿੱਖ ਸਕਦੇ ਹਾਂ ਕਾਪੀ ਕਰਕੇ ਆਡੀਸ਼ਨ ਦੇ ਦਿੰਦੇ, ਕਿਤੇ ਨਾ ਕਿਤੇ ਡਾਇਰੈਕਟਿੰਗ ਵੀ ਸਿੱਖ ਸਿੱਖ ਸਕਦੇ, ਲੇਕਿਨ ਜੋ ਰਾਈਟਿੰਗ ਹੈ ਨਾ ਉਹ ਗੋਡ ਗਿਫਟਡ ਹੈ।
ਜੀ ਐਗਜ਼ੈਕਟਲੀ, ਡੈਫੀਨਿਟਲੀ।
ਵੀ ਕਾਂਟ, ਮਤਲਬ ਕਿੱਦਾਂ ਫੋਕਸ ਕਰਕੇ ਕਿਵੇਂ ਕਰੈਕਟਰ ਨੂੰ ਐਕਸਪਲੇਨ ਕਰਨਾ ਹੈ, ਕਿਵੇਂ ਹਰ ਇੱਕ ਚੀਜ਼ ਲਿਖਣੀ ਹੈ, ਕਿਵੇਂ ਸਟੋਰੀ ਲਾਈਨ ਲਿਖਣੀ ਹੈ, ਕਿਵੇਂ ਪ੍ਰੋਡਿਊਸਰ ਨੂੰ ਕਹਿਣਾ ਕਿ ਭਾਈ ਮੇਰੀ ਜੋ ਹੈ ਬੈਸਟ ਹੋਣ ਵਾਲੀ।
ਮੈਂ ਨਾ ਮੈਂ ਮੈਂ ਮੈਨੂੰ ਲੱਗਦਾ ਕਿ ਐਕਟਰ ਅਸੀਂ ਜੰਮਦੇ ਐਕਟਰ ਆ। ਜਦੋਂ ਅਸੀਂ ਪਹਿਲੀ ਸਾਡੀ ਕਿਲਕਾਰੀ ਆਉਂਦੀ ਹੈ, ਠੀਕ ਹੈ ਜੀ, ਜਦੋਂ ਅਸੀਂ ਰੋਂਦੇ ਹਾਂ, ਅਸੀਂ ਇਦਾਂ ਦੀ ਲੈ 'ਚ ਰੋਂਦੇ ਹਾਂ ਵੀ ਉਹ ਸਾਡੀ ਮਾਂ ਸਾਡੇ ਨਾਲ ਉਦੋਂ ਜੁੜ ਜਾਂਦੀ ਹੈ ਵੀ ਮੇਰਾ ਪੁੱਤ ਰੋ ਰਿਹਾ ਵਾ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਛੋਟੀਆਂ ਛੋਟੀਆਂ ਸ਼ੈਤਾਨੀਆਂ ਕਰਦੇ ਹਾਂ, ਠੀਕ ਹੈ, ਨਿੱਕੇ ਨਿੱਕੇ ਹਲਕੇ ਹਲਕੇ ਝੂਠ ਬੋਲਦੇ ਹਾਂ, ਮੈਂ ਸਕੂਲ ਨਹੀਂ ਜਾਣਾ, ਮੇਰੇ ਢਿੱਡ ਪੀੜ ਹੁੰਦੀ ਹੈ, ਹਨਾ।
ਹਾਂ, ਸ਼ੁਰੂ ਤੇ, ਰਾਈਟ ਰਾਈਟ,
ਅਸੀਂ ਸ਼ੁਰੂ ਤੋਂ ਐਕਟਿੰਗ ਕਰ ਰਹੇ ਹਾਂ, ਠੀਕ ਆ। ਮੈਨੂੰ ਕੋਈ ਚੀਜ਼ ਚਾਹੀਦੀ ਆ, ਮੈਂ ਕਹਿਣਾ ਮੈਂ ਮੂੰਹ ਬਣਾ ਕੇ ਬੈਠਾ ਵਾਂ, ਅੰਦਰੂਨੀ ਮੈਨੂੰ ਇਹ ਆ ਵੀ ਯਾਰ ਮੈਨੂੰ ਉਹ ਚੀਜ਼ ਮਿਲ ਜਾਣੀ ਆ, ਪਰ ਮੈਨੂੰ ਥੋੜ੍ਹਾ ਚਿਰ ਐਕਟਿੰਗ ਕਰਨੀ ਪੈਣੀ। ਉਹ ਐਕਟਿੰਗ ਇੱਕ ਘੰਟਾ ਵੀ ਆ, ਦੋ ਘੰਟੇ ਵੀ ਆ, ਮੈਨੂੰ ਥੱਲੇ ਲਿਟਣਾ ਵੀ ਪੈ ਰਿਹਾ, ਐਕਟਿੰਗ ਆ ਵੀ ਮੈਨੂੰ ਪਤਾ ਵੀ ਜਿੱਦ ਕਰਕੇ ਉਹ ਚੀਜ਼ ਮਿਲ ਜਾਣੀ, ਉਹਨਾਂ ਮੈਨੂੰ ਜ਼ਿਆਦਾ ਟਾਈਮ ਦੇਖ ਨਹੀਂ ਸਕਦੇ। ਪਰਫਾਰਮੈਂਸ ਸ਼ੁਰੂ ਤੋਂ ਕਰ ਰਹੇ ਹਾਂ। ਰਾਈਟਿੰਗ ਕੀ ਆ ਕਿ ਰਾਈਟਿੰਗ ਤੁਹਾਨੂੰ ਤੁਹਾਡੇ ਅੰਦਰੋਂ ਨਿਕਲਦੀ ਆ, ਠੀਕ ਆ, ਤੁਹਾਨੂੰ ਡੀਪਲੀ ਮੈਂ ਮੈਂ ਬਣਾ ਸਕਦਾ, ਇੱਕ ਵਨ ਲਾਈਨਰ ਬਣਾ ਸਕਦਾ, ਪਰ ਮੈਂ ਮੈਂ ਉਹਨੂੰ ਮੈਂ ਉਹਨੂੰ ਮੈਂ ਉਹਨੂੰ ਸਕਰੀਨ ਪਲੇ ਨਹੀਂ ਕਰ ਸਕਦਾ, ਠੀਕ ਆ।
ਜ਼ਿਆਦਾ ਪੂਰੀ
ਮੈਂ ਕੋਸ਼ਿਸ਼ ਕਰ ਸਕਦਾ, ਮੇਰੇ ਦਿਮਾਗ ਦੇ ਵਿੱਚ ਫਿਲਮ ਚੱਲ ਰਹੀ ਆ, ਪਰ ਮੈਂ ਵੀਰੇ ਹੋਣਾ ਨੂੰ ਦਰਸਾ ਨਹੀਂ ਸਕਦਾ, ਹਨਾ। ਜਿਸਕਾ ਕਾਮ ਉਸੀ ਕੋ ਸਾਜੇ, ਹੈ ਨਾ।
ਰਾਈਟ ਰਾਈਟ,
ਭਾਜੀ ਹੋਣਾ ਦੀ ਸਟੱਡੀ ਆ, ਠੀਕ ਹੈ, ਇਹਨਾਂ ਦੀ ਮਿਹਨਤ ਹੈ, ਇਹਨਾਂ ਨੇ ਫੀਲਡ ਵਰਕ ਕੀਤਾ।
ਯੈਸ,
ਵੀਰੇ ਦੀ ਜਰਨੀ ਅਸੀਂ ਇਕੱਠੇ ਹਾਂ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ, ਠੀਕ ਹੈ ਜੀ, ਸੋਸ਼ਲ ਮੀਡੀਆ ਦੇ ਥਰੂ ਫਿਰ ਅਸੀਂ ਟੱਚ 'ਚ ਮਿਲੇ, ਗੱਲਾਂ ਬਾਤਾਂ ਹੋਈਆਂ। ਪਰਮਾਤਮਾ ਵੀਰੇ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਵੀਰੇ ਦਾ ਜ਼ਰੀਆ ਸੀਗਾ ਵੀ ਮੈਂ ਇੰਡਸਟਰੀ ਦੇ ਵਿੱਚ ਮੇਰੀ ਪਹਿਲੀ ਫੋਟੋਗ੍ਰਾਫ ਵੱਡੇ ਡਾਇਰੈਕਟਰ ਕੋਲ ਗਈ ਸੀ, ਉਹਦਾ ਵੀਰਾ ਸੀਗਾ ਜ਼ਰੀਆ।
ਕੀ ਬਾਤ।
ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।
Same go to you Jassi ji.
ਜਿਹੜਾ ਰਾਈਟਰ ਹੈ ਨਾ, ਉਹ ਆਪਣੀ ਜਦੋਂ ਫਿਲਮ ਲਿਖ ਦਿੰਦਾ, ਉਹ ਬਹੁਤ ਕੁਝ ਸੋਚ ਦਿਮਾਗ 'ਚ ਲਾ ਕੇ ਬੈਠ ਜਾਂਦਾ ਕਿ ਮੇਰੀ ਤਾਂ ਇੱਦਾਂ ਜਾਏਗਾ, ਇੱਦਾਂ ਜਾਏਗਾ। Director is the next pillar. ਮੈਂ ਫੋਰ ਪਿਲਰ ਕਹਿੰਦੀ ਹਾਂ ਹਮੇਸ਼ਾ, ਪ੍ਰੋਡਿਊਸਰ, ਡਾਇਰੈਕਟਰ, ਰਾਈਟਰ, ਐਕਟਰ, ਹੈ ਨਾ? Director is a strongest pillar, ਜੋ ਉਹਦੀ ਆਵਾਜ਼ ਨੂੰ, ਉਹਦੀ ਲਿਖਾਈ ਨੂੰ ਜਿਹੜੀ ਹੈ ਸਕਰੀਨ ਤੇ, ਭਾਵੇਂ ਕਿਹੜੀ ਵੀ ਹੋਵੇ, O T T ਹੋਵੇ, ਵੱਡੀ ਸਕਰੀਨ ਹੋਵੇ, ਉੱਦਾਂ ਦੀ ਲੈ ਕੇ ਸਕਰੀਨ ਪਲੇ ਜਿਹਨੂੰ ਅਸੀਂ ਕਹਿੰਦੇ ਹਾਂ, ਕਿੰਨੀ ਕੁ ਬਰੀਕੀ ਨਾਲ ਤੁਸੀਂ ਇਸ ਸੀਰੀਜ਼ ਨੂੰ ਲਿਖਿਆ ਹੈ, ਕਿੰਨੀ ਕੁ ਬਰੀਕੀ ਨਾਲ ਵਰਕ ਕੀਤਾ ਹੈ, ਕਿੰਨੀ ਕੁ ਵਾਰ ਬੈਠ ਕੇ ਮੀਟਿੰਗਾਂ ਕੀਤੀਆਂ, ਉਹ ਪਲੀਜ਼ ਐਕਸਪਲੇਨ ਕਰੋ।
ਇੱਕ ਤਾਂ ਇਹ ਚੀਜ਼ ਹੈਗੀ ਕਿ ਜਿਹੜੇ ਆਪਣੇ ਰਾਈਟਰ ਹੈਗੇ ਨੇ ਸਪਿੰਦਰ ਸ਼ੇਰਗਿੱਲ, ਹੈ ਨਾ, ਤੇ ਅਸੀਂ ਅਕਸਰ ਇਕੱਠੇ ਹੀ ਕੰਮ ਕਰਦੇ ਹਾਂ। ਮੈਨੂੰ ਲੱਗਦਾ ਬਹੁਤ ਸਾਰੀਆਂ ਕਹਾਣੀਆਂ ਨੇ ਜਿਹੜੀਆਂ ਅਸੀਂ ਅੱਗੇ ਕਹਿਣੀਆਂ ਵੀ ਨੇ ਤੇ ਹੁਣ ਬਹੁਤ ਸਾਰੇ ਬਣਾ ਵੀ ਚੁੱਕੇ ਹਾਂ। ਮੈਨੂੰ ਲੱਗਦਾ ਸਾਡੀਆਂ ਦੋ ਵੈਬ ਸੀਰੀਜ਼ ਤੇ ਇੱਕ ਫਿਲਮ ਆਲਰੇਡੀ ਸ਼ੂਟ ਹੋ ਚੁੱਕੀ ਹੈ ਜਿਹੜੀ ਇਸ ਤੋਂ ਬਾਅਦ ਰਿਲੀਜ਼ ਹੋਣੀਆਂ ਨੇ।
ਓਕੇ।
ਸੋ ਵੀ ਸਪਿੰਦਰ ਨੇ ਲਿਖੀਆਂ ਨੇ। ਸੋ ਇੱਕ ਗੁੱਡ ਚੀਜ਼ ਕੀ ਹੈ ਕਿ ਅਸੀਂ ਇਕੱਠੇ ਕੰਮ ਕਰਦੇ ਹਾਂ ਤਾਂ ਮੇਰੇ ਦਿਮਾਗ 'ਚ ਕੋਈ ਕਨਸੈਪਟ, ਕੋਈ ਆਈਡੀਆ ਆਉਂਦਾ ਤਾਂ ਮੈਂ ਸਪਿੰਦਰ ਨਾਲ ਡਿਸਕਸ ਕਰਦਾ ਕਿ ਸਪਿੰਦਰ, ਇੱਦਾਂ ਦਾ ਮੈਨੂੰ ਚਾਹੀਦਾ ਕਿ ਮੈਂ ਇਹਦੇ ਤੇ ਕੰਮ ਕਰਨਾ ਚਾਹੁੰਦਾ। ਉਹਦੇ ਕੋਲ ਕੋਈ ਆਈਡੀਆ ਹੁੰਦਾ ਤਾਂ ਉਹ ਮੈਨੂੰ ਦੱਸਦਾ ਹੈਗਾ, ਤੇ ਫਿਰ ਇਸ ਤਰੀਕੇ ਨਾਲ I think good ਕਹਾਣੀਆਂ ਬਣ ਜਾਂਦੀਆਂ ਨੇ ਜੋ ਅਸੀਂ ਕਹਿਣੀਆਂ ਚਾਹੁੰਦੇ ਹਾਂ। ਫਿਰ ਦੂਸਰੀ ਗੱਲ ਹੈਗੀ ਸਕਰੀਨ ਪਲੇ ਦੀ। ਸਕਰੀਨ ਸਕਰੀਨ ਪਲੇ ਮੈਨੂੰ ਲੱਗਦਾ ਐਸੀ ਚੀਜ਼ ਹੈ ਜਿਹਦੇ ਡਾਇਰੈਕਟਰ ਨੂੰ ਬੈਠਣਾ ਹੀ ਚਾਹੀਦਾ ਹੈ, ਔਰ ਉਹ ਸਕਰੀਨ ਪਲੇ 'ਚ ਅਸੀਂ ਇਕੱਠੇ ਬਹੁਤ ਵਾਰੀ ਸਾਡੀਆਂ ਡਿਸਕਸ਼ਨਸ ਹੁੰਦੀਆਂ ਨੇ। ਬਹੁਤ ਸਾਰੇ ਬਹੁਤ ਵਾਰੀ ਤਾਂ ਮੈਂ ਅਸੀਂ ਇੱਕ ਦੂਜੇ ਨਾਲ ਇੰਨੇ ਕੁ ਹਾਰਸ਼ ਰਿਐਕਸ਼ਨਸ ਦਿੰਦੇ ਹਾਂ ਕਿ ਨਹੀਂ, ਮੈਨੂੰ ਨਹੀਂ ਪਸੰਦ ਆਇਆ ਇਹ। ਤਾਂ ਮਤਲਬ ਉਹਦੇ ਨਾਲ ਕੀ ਹੈ ਕਿ ਉਹਨੂੰ ਵੀ ਪਤਾ ਕਿ ਅਗਰ ਭਾਜੀ ਨੂੰ ਨਹੀਂ ਪਸੰਦ ਆਇਆ ਤਾਂ it means ਮੈਨੂੰ ਇਹਦੇ ਤੇ ਹੋਰ ਕੰਮ ਕਰਨ ਦੀ ਲੋੜ ਹੈ।
ਹੂੰ ਹੂੰ
ਸੋ ਉਹ ਕੁਝ ਐਸਾ ਲੈ ਕੇ ਆਉਂਦਾ ਜਿਹਨੂੰ ਮੈਂ ਐਪਰੀਸ਼ੀਏਟ ਵੀ ਕਰਦਾ ਕਿ ਹਾਂ ਸਪਿੰਦਰ, ਇਹੀ ਮੈਨੂੰ ਚਾਹੀਦਾ ਸੀ। ਸੋ ਇੱਕ ਮੈਨੂੰ ਲੱਗਦਾ ਸਕਰੀਨ ਪਲੇ ਇੱਕ ਐਸੀ ਚੀਜ਼ ਆ ਜਿਹੜਾ ਬੁਣਨਾ ਕਹਾਣੀ ਨੂੰ, ਦਿਖਣੀ ਕਿੱਦਾਂ ਕਹਾਣੀ ਹੈ ਨਾ, ਕੀ ਸਕਰੀਨ ਤੇ ਹੋਊਗਾ, ਪਲੇ ਕੀ ਹੋਊਗਾ ਸਕਰੀਨ ਤੇ, ਹੈ ਨਾ, ਕਿੱਦਾਂ ਹੋਊਗਾ, ਕੀ ਕਰੈਕਟਰਾਈਜੇਸ਼ਨ ਹੋਊਗੀ, ਕੀ ਸਭ ਕੁਝ ਹੋਏਗਾ, ਉਹ ਬਹੁਤ ਇੰਪੋਰਟੈਂਟ ਆ। ਵੈਬ ਸੀਰੀਜ਼ ਤਾਂ ਹੋਰ ਵੀ ਜ਼ਿਆਦਾ ਇੰਪੋਰਟੈਂਟ ਆ। ਮੈਨੂੰ ਲੱਗਦਾ ਜੇ ਵੈਬ ਸੀਰੀਜ਼ ਦਾ ਸਕਰੀਨ ਪਲੇ ਵੀਕ ਹੈ, ਤੁਸੀਂ ਪਹਿਲੇ ਐਪੀਸੋਡ ਤੋਂ ਅੱਗੇ ਨਹੀਂ ਵਧਦੇ। ਜੇ ਸਕਰੀਨ ਪਲੇ ਟਾਈਟ ਹੈ, ਤੁਹਾਨੂੰ ਸਕਰੀਨ ਪਲੇ ਬੰਨ ਕੇ ਰੱਖ ਰਿਹਾ ਹੈਗਾ, ਤਾਂ ਹੀ ਤੁਸੀਂ ਛੇਵੇਂ ਸੱਤਵੇਂ ਐਪੀਸੋਡ ਤੱਕ ਜਾਓਗੇ।
ਤੱਕ ਜਾਓ।
ਹੂੰ
Right right perfect perfect.
So writing is the ਮੈਨੂੰ ਲੱਗਦਾ most important thing, ਔਰ ਉਹ ਸਭ ਤੋਂ ਪਹਿਲੀ ਚੀਜ਼ ਹੈ ਜਿਹੜੀ ਜੇ ਗੁੱਡ ਤੁਹਾਡੀ ਸਕ੍ਰਿਪਟ ਲੌਕ ਹੋ ਗਈ ਨਾ, ਤੁਹਾਡਾ ਅੱਧਾ ਕੰਮ ਹੋ ਜਾਂਦਾ ਕਿ ਉਹ ਤੋਂ ਬਾਅਦ ਤੁਹਾਨੂੰ ਚੰਗੇ ਐਕਟਰਸ ਮਿਲ ਗਏ, ਚੰਗੇ ਪ੍ਰੋਡਿਊਸਰਸ ਮਿਲ ਗਏ, ਜਦੋਂ ਸਕਰੀਨ ਤੇ ਉਹਨਾਂ ਨੇ ਉਹ ਪਲੱਸ ਦੇਣਾ, ਜੋ ਤੁਹਾਡਾ ਬੇਸ ਬਣ ਗਿਆ ਇੱਕ ਕਹਾਣੀ ਦਾ, ਮੈਨੂੰ ਲੱਗਦਾ ਉਹ ਜ਼ਰੂਰੀ ਹੈ ਉਸ ਤੇ ਕੰਮ।
most important, most important.
ਕਦੀ ਇੰਜ ਲੱਗਾ ਕਿ ਜਦੋਂ ਤੁਸੀਂ ਕੋਈ ਆਰਟਿਸਟ ਚੁਣ ਲਿਆ, ਉਸ ਤੋਂ ਬਾਅਦ ਲੱਗਾ ਕਿ ਯਾਰ ਨਹੀਂ ਪਰਫਾਰਮ ਕਰ ਪਾ ਰਿਹਾ, ਜੋ ਆਡੀਸ਼ਨ 'ਚ ਦਿਖਾਇਆ ਸੀ, ਜੋ ਕਿਸੇ ਨੇ ਮੈਨੂੰ ਬੋਲਿਆ ਸੀ ਇਹ ਦੇਖ ਲਓ, ਉਹ ਪਰਫਾਰਮੈਂਸ ਨਹੀਂ ਆ ਰਹੀ, then what do you think to replace that person, ਔਰ ਉਹਨਾਂ ਨੂੰ ਤੁਸੀਂ ਸਿਖਾਉਂਦੇ ਹੋ?
ਨਹੀਂ, ਮੈਨੂੰ ਲੱਗਦਾ ਹੈਗਾ ਕਿਤੇ ਨਾ ਕਿਤੇ ਆਪਾਂ ਕਲੀਅਰ ਹੋ ਜਾਂਦੇ ਆਂਗੇ। ਪਹਿਲਾਂ ਜਦੋਂ ਤੁਸੀਂ ਕਿਸੇ ਐਕਟਰ ਨੂੰ ਚੂਜ਼ ਕਰਿਆ ਨਾ, ਤਾਂ ਉਹ ਤੋਂ ਪਹਿਲਾਂ ਤੁਸੀਂ ਵਰਕਸ਼ਾਪ ਵੀ ਕਰਦੇ ਹੋ ਜਾਂ ਉਹਨਾਂ ਨਾਲ ਬੈਠਦੇ ਵੀ ਹੋ, ਉਹਨਾਂ ਨਾਲ ਸਾਰੇ ਕਰੈਕਟਰ ਤੇ ਕੰਮ ਵੀ ਕਰਦੇ ਹੋ। ਤਾਂ ਮੈਨੂੰ ਲੱਗਦਾ ਜੇ ਤੁਹਾਡਾ ਪਹਿਲਾਂ ਬਲੀਵ ਹੈਗਾ ਨਾ, ਤਾਂ I think ਜੇ ਜੇ ਉਹ ਅੱਸੀ ਪਰਸੈਂਟ ਵੀ ਤੁਹਾਡੇ ਕਰੈਕਟਰ ਦੇ ਨੇੜੇ ਪਹੁੰਚ ਰਹੇ ਨੇ ਤਾਂ ਵੀਹ ਪਰਸੈਂਟ ਡਾਇਰੈਕਟਰ ਕਵਰ ਕਰ ਸਕਦਾ ਹੈਗਾ। ਮੈਨੂੰ ਲੱਗਦਾ ਡਾਇਰੈਕਟਰ ਨੂੰ ਹੁੰਦਾ ਹੈਗਾ ਕਿ ਉਹਨੇ ਆਪਣੇ ਕਰੈਕਟਰ ਨੂੰ ਕਿਵੇਂ ਐਸਟੈਬਲਿਸ਼ ਕਰਨਾ, ਕਿਵੇਂ ਦਿਖਾਉਣਾ, ਕਿਵੇਂ ਉਹਦਾ ਕਰੈਕਟਰ ਵੇਵ ਹੋਊਗਾ, ਹਨਾ? ਤਾਂ ਉਹ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਉਹਦੇ 'ਚ ਐਕਟਰ ਦੀ ਕੈਪੇਬਿਲਿਟੀ ਜਿੰਨੀ ਹੁੰਦੀ ਹੈ, ਉਹਦੇ ਉਹ ਡਾਇਰੈਕਟਰ ਦੱਸਦਾ, ਜੇਕਰ ਉਹ ਕੰਬਾਈਨ ਹੋ ਜਾਂਦਾ ਤਾਂ ਬਹੁਤ ਅੱਛਾ ਹੋ ਜਾਂਦਾ ਹੈਗਾ। ਮੈਨੂੰ ਲੱਗਦਾ ਉਹ ਚੀਜ਼ਾਂ ਮੈਨੂੰ ਲੱਗਦਾ ਜਿਹੜੀਆਂ ਦਿਮਾਗ 'ਚ ਤੁਹਾਡੇ ਹੁੰਦੀਆਂ ਨੇ, ਜੇ ਤੁਹਾਨੂੰ ਉਹਨੂੰ ਉਨ- ਉਸੇ ਹਿਸਾਬ ਨਾਲ ਸ਼ੇਪ ਕਰੋ ਤਾਂ ਤਾਂ ਕਰੈਕਟਰਾਈਜੇਸ਼ਨ ਉਹਦਾ ਨਿਕਲਦੀ ਹੀ ਨਿਕਲਦੀ ਹੈ।
ਹਮ ਇੱਕ ਹੋਰ ਚੀਜ਼ ਕੁਐਸਚਨ ਪੁੱਛਣਾ ਚਾਹੂੰਗੀ, ਕੰਟੀਨਿਊ ਵਿਦ that, ਜਦੋਂ ਡਾਇਰੈਕਟਰ ਨਵਾਂ ਹੁੰਦਾ ਨਾ ਇੰਡਸਟਰੀ ਦੇ ਵਿੱਚ ਤੇ ਬਹੁਤ ਹੀ ਸੀਨੀਅਰ ਆਰਟਿਸਟ ਤੁਸੀਂ ਲੈ ਲਿਆ, ਬਹੁਤ ਇੰਡਸਟਰੀ 'ਚ ਉਹ ਐਕਸਪੀਰੀਅੰਸ ਆ, ਕੀ ਉਹ ਅ, ਤੁਹਾਡੇ ਕੋਲ ਆ ਕੇ ਕਦੀ ਬੋਲਦੇ ਨੇ ਕਿ ਇਦਾਂ ਨਹੀਂ ਸੀ, ਇਦਾਂ ਕਰਦੇ, ਐਂਡ ਤੁਸੀਂ ਕਿੱਦਾਂ ਬੋਲੋਗੇ ਕਿ ਨਹੀਂ, ਜੋ ਮੈਂ ਸੋਚਿਆ ਹੈ ਸਹੀ ਹੈਗਾ ਹੈ, ਤੁਸੀਂ ਆਪਣੀ ਸੋਚ ਥੋੜਾ ਅਲੱਗ, ਕਿੱਦਾਂ ਤੁਸੀਂ ਉਹਨਾਂ ਨੂੰ ਬੋਲਦੇ?
ਦੇਖੋ, ਪਹਿਲੀ ਚੀਜ਼ ਤਾਂ ਇਹ ਹੈਗੀ ਆ, ਮੈਨੂੰ ਲੱਗਦਾ ਡਾਇਰੈਕਟਰ ਨੂੰ ਆਪਣੇ ਥਾਟ ਤੇ ਔਰ ਆਪਣੇ ਇੰਟਿਊਸ਼ਨ ਤੇ ਔਰ ਆਪਣੇ ਪ੍ਰੋਸੈਸ ਤੇ ਜ਼ਰੂਰ ਬਲੀਵ ਰੱਖਣਾ ਚਾਹੀਦਾ ਔਰ ਸਟਿਕ ਰਹਿਣਾ ਚਾਹੀਦਾ। ਇਹ ਨਹੀਂ ਕਿ ਜੀ ਕਿਸੇ ਨੇ ਆ ਕੇ ਕਹਿ ਤਾ। ਹਾਂ, ਸੁਣੋ ਜ਼ਰੂਰ, ਉਸ ਐਕਟਰ ਦੀ ਗੱਲ ਸੁਣੋ ਤੇ ਜੇ ਤੁਹਾਨੂੰ ਲੱਗਦੀ ਹੈ, ਤੁਸੀਂ ਸੁਣੋ, ਅਗਰ ਲੱਗਦੀ ਹੈ ਕੁਝ ਬੈਟਰ ਸੀਨ 'ਚ ਹੋ ਪਾ ਰਿਹਾ ਤਾਂ ਉਹਨੂੰ ਮੰਨਣ 'ਚ ਮੈਨੂੰ ਲੱਗਦਾ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ ਹੈਗਾ, ਕਿਉਂਕਿ ਮੈਨੂੰ ਲੱਗਦਾ ਕਈ ਵਾਰੀ ਕੀ ਹੁੰਦਾ ਕਿ ਇਹਨਾਂ ਦੇ ਮਾਈਂਡ 'ਚ ਕੋਈ ਐਸੀ ਚੀਜ਼ ਆਈ ਜਿਹੜੀ ਮੇਰੀ ਮੇਰੇ ਸੀਨ ਨੂੰ, ਮੇਰੀ ਸਕ੍ਰਿਪਟ ਨੂੰ ਬੈਟਰ ਕਰ ਰਹੀ ਹੈ, ਤਾਂ ਮੈਨੂੰ ਲੱਗਦਾ ਉਹ ਮੰਨ ਲੈਣੀ ਚਾਹੀਦੀ ਹੈ। ਬਟ ਹਾਂ, ਅਗਰ ਤੁਹਾਨੂੰ ਨਹੀਂ ਚੀਜ਼ ਲੱਗ ਰਹੀ ਕਿ ਬਿਲਕੁਲ ਹੀ ਮੇਰੇ ਮੇਰੇ ਕਰਾਫਟ ਤੋਂ ਜਾਂ ਮੇਰੀ ਕਹਾਣੀ ਤੋਂ ਪਾਸੇ ਲੰਘ ਰਹੀ ਹੈ, ਤਾਂ ਉਹ I think ਨਹੀਂ ਮੰਨਣੀ ਚਾਹੀਦੀ ਹੈਗੀ ਕਿਸੇ ਨੂੰ ਵੀ। ਔਰ ਦੂਸਰੀ ਚੀਜ਼ ਕੀ ਆ, ਜੇ ਮੇਰੇ ਕੇਸ 'ਚ ਮੈਂ ਦੇਖਾਂ, ਮੈਨੂੰ ਲੱਗਦਾ ਮੈਂ ਜਿੰਨੇ ਵੀ ਸੀਨੀਅਰ ਐਕਟਰਸ ਨੇ, ਇਨਕਲੂਡਿੰਗ ਨਿਰਮਲ ਰਿਸ਼ੀ ਮੈਮ ਤੋਂ ਲੈ ਕੇ ਜਿੰਨੇ ਵੀ ਸੀਨੀਅਰ ਐਕਟਰਸ ਨੇ, I think ਸਭ ਨਾਲ ਮੈਂ ਕੰਮ ਕਰ ਚੁੱਕਿਆ। ਔਰ ਹੁਣ ਜਦ ਵੀ ਅਸੀਂ ਕਿਸੇ ਸੈੱਟ ਤੇ ਕੰਮ ਕਰਦੇ ਹਾਂ ਤਾਂ ਉਹਨਾਂ ਨੂੰ ਪਹਿਲਾਂ ਹੀ ਬਲੀਵ ਹੁੰਦਾ ਕਿ ਜੇ ਜੱਸੀ ਨੇ ਸਾਡੇ ਤੋਂ, ਕਈ ਵਾਰੀ ਤਾਂ ਕੀ ਹੁੰਦਾ ਕਿ ਉਹ ਕਿਰਦਾਰ ਸੁਣ ਲੈਂਦੇ ਨੇ, ਬਸ ਜੱਸੀ ਤੂੰ ਸਾਨੂੰ ਜੋ ਸੋਚ ਰਿਹਾ ਹੈਗਾ ਤਾਂ ਕੁਝ ਵੱਖਰਾ ਹੀ ਸੋਚ ਰਿਹਾ ਹੋਏਗਾ, ਕਿਉਂਕਿ ਉਹਨਾਂ ਨੂੰ ਇੱਕ ਬਲੀਵ ਵੀ ਹੁੰਦਾ ਕਿ ਜੇ ਜੱਸੀ ਸਾਡੇ ਤੋਂ ਕੁਝ ਕਰਾਉਣ ਲੱਗਿਆ ਤਾਂ ਕੁਝ ਵੱਖਰਾ ਕਰਾਏਗਾ, ਪਹਿਲੀ ਗੱਲ। ਤੇ ਦੂਸਰੀ ਚੀਜ਼ ਕਿ ਸਾਨੂੰ ਉਹਦੇ ਕਰਾਫਟ ਤੇ ਹੈ ਟਰਸਟ ਹੈ, ਜੇ ਉਹ ਕਰਵਾ ਰਿਹਾ ਉਹ ਠੀਕ ਹੀ ਕਰਵਾ ਰਿਹਾ ਹੈਗਾ।
Right, okay. As a actor ਜਦੋਂ ਅਸੀਂ ਇੰਡਸਟਰੀ ਦੇ ਵਿੱਚ ਕਦਮ ਰੱਖ ਲੈਂਦੇ ਹਾਂ ਨਾ ਤੇ ਉਹ ਠੀਕ ਆ, ਲੇਕਿਨ ਜੋ ਇੰਡਸਟਰੀ ਦੇ ਵਿੱਚ ਸਟਰਗਲ ਕਰਨਾ ਹੈ, ਆਪਣੇ ਆਪ ਨੂੰ ਪ੍ਰੂਵ ਕਰਨਾ ਹੈ, ਹਰ ਵਾਰੀ ਪ੍ਰੂਵ ਕਰਨਾ, ਇੱਕ ਵਾਰੀ ਬਹੁਤ ਵੱਡਾ ਤੁਸੀਂ ਬਾਕਮਾਲ ਕਰਕੇ ਦਿਖਾਤਾ ਫੋਰ ਐਗਜ਼ਾਮਪਲ, ਲੇਕਿਨ ਹੁਣ ਉਹ ਤੋਂ ਵੱਡਾ ਬਾਕਮਾਲ ਕਰਨਾ ਹੈ, ਲੇਕਿਨ ਉਹ ਮਿਲ ਨਹੀਂ ਰਿਹਾ, ਉਹ ਪੁਆਇੰਟ ਨਹੀਂ ਮਿਲ ਰਿਹਾ, ਉਹ ਫਿਲਮ ਨਹੀਂ ਮਿਲ ਰਹੀ, ਉਹ ਕਰੈਕਟਰ ਨਹੀਂ ਮਿਲ ਰਿਹਾ। ਲੇਕਿਨ ਇੱਕ ਕਹਿੰਦੇ ਨਾ ਮਨੀ ਫੈਕਟਰ, ਫਾਈਨੈਂਸ਼ੀਅਲੀ ਵੀ ਤੁਸੀਂ ਇੱਕ ਇੱਧਰ ਦੇਖਣਾ ਹੈ ਤੇ ਤੁਸੀਂ ਹਰ ਇੱਕ ਕਰੈਕਟਰ ਨਿਭਾਈ ਜਾ ਰਹੇ ਹੋ, ਹੋਰ ਫਿਲਮਾਂ 'ਚ ਵੜ ਗਏ ਹੋ। ਕਿੰਨਾ ਕੁ ਦਰਦ ਹੁੰਦਾ ਹੈ ਜਦੋਂ ਇਦਾਂ ਦਾ ਮੁਕਾਮ, ਮਤਲਬ ਇਦਾਂ ਦੀ ਚੀਜ਼ ਤੁਹਾਡੇ ਜ਼ਿੰਦਗੀ ਦੇ ਵਿੱਚ ਆ ਜਾਏ, ਇਹ ਫੇਸ ਆ ਜਾਏ?
ਦੇਖੋ, ਇਹ ਚੀਜ਼ ਨਾ ਮਤਲਬ ਅਸੀਂ ਗੰਢੇ ਹੋਏ ਹਾਂ ਇਹਨਾਂ ਚੀਜ਼ਾਂ ਦੇ, ਅਸੀਂ ਬਚਪਨ ਤੋਂ ਕੁਝ ਚੀਜ਼ਾਂ ਦੇ ਗੰਢੇ ਹੋਏ। ਮੈਂ ਪਿੰਡ ਤੋਂ ਬਿਲੋਂਗ ਕਰਦਾ, ਸੋ ਉੱਥੇ ਐਟਮੋਸਫੇਅਰ ਜਾਂ ਉਹ ਚੀਜ਼ਾਂ ਇਦਾਂ ਦੀਆਂ ਸੀਗੀਆਂ ਵੀ ਅਸੀਂ ਗੰਢੇ ਹੋਏ ਹਾਂ। ਤੇ ਜਦੋਂ ਇੱਕ ਵਧੀਆ ਬ੍ਰੇਕ ਤੋਂ ਬਾਅਦ ਤੁਹਾਨੂੰ ਲੈਵਲ ਅਪ ਤੇ ਜਾਣਾ ਹੁੰਦਾ ਤੇ ਉਹ ਤੁਹਾਨੂੰ ਕਿਤੇ ਨਾ ਕਿਤੇ ਉਸ ਲੈਵਲ ਦੀ ਚੀਜ਼ ਤੁਹਾਡੇ ਕੋਲ ਨਹੀਂ ਆ ਰਹੀ, ਤਾਂ ਉਹ ਡੈਫੀਨੇਟਲੀ ਤੁਸੀਂ ਉਹਦੇ ਨਾਲ ਜੂਝਦੇ ਹੋ। ਪਰ ਉੱਥੇ ਫਿਰ ਐਕਚੁਅਲ 'ਚ ਤੁਹਾਡਾ ਸਬਰ ਪਰਖਿਆ ਜਾਂਦਾ।
ਮੈਂ ਤੁਹਾਨੂੰ ਇੱਕ ਲਾਈਨ ਸੁਣਾਉਣਾ ਕਿ ਪਰਮਾਤਮਾ ਜਦੋਂ ਵੀ ਤੁਹਾਨੂੰ ਦਿੰਦਾ ਵਾ ਨਾ, ਸਭ ਤੋਂ ਵਧੀਆ ਚੀਜ਼ ਪਤਾ ਕੀ ਦਿੰਦਾ? ਜਦੋਂ ਤੁਸੀਂ ਸਕਸੈਸ ਹੋਣਾ ਹੁੰਦਾ, ਸਭ ਤੋਂ ਵਧੀਆ ਚੀਜ਼ ਹੁੰਦਾ ਸਬਰ। ਜਦੋਂ ਤੁਹਾਡੇ ਸਬਰ ਆਉਂਦਾ ਵਾ ਨਾ, ਫਿਰ ਉਹ ਚੀਜ਼ਾਂ ਤੁਹਾਨੂੰ ਜੇ ਕਿਤੇ ਤੰਗ ਵੀ ਕਰ ਰਹੀਆਂ ਨਾ, ਤੁਸੀਂ ਉਹਨੂੰ ਕੱਢ ਲੈਂਦੇ ਹੋ। ਇੱਕ ਐਕਟਰ, ਇੱਕ ਫੌਜੀ, ਇਹ ਹਮੇਸ਼ਾ ਹਮੇਸ਼ਾ ਜੰਗ ਕਰਦੇ ਰਹਿੰਦੇ ਨੇ, ਰੋਜ਼ ਜੰਗ ਕਰਦੇ ਨੇ। ਉਹਨਾਂ ਨੂੰ ਰੋਜ਼ ਰੋਜ਼ ਮਿਹਨਤ, ਰੋਜ਼ ਤਿਆਰ ਰਹਿਣਾ ਪੈਂਦਾ, ਕਿਉਂਕਿ ਉਹਨਾਂ ਨੂੰ ਕਦੀ ਆਵਾਜ਼ ਪੈ ਜਾਂਦੀ ਹੈ।
ਕਦੀ ਵੀ, ਰਾਈਟ, ਬਿਲਕੁਲ।
ਸੋ ਉਹ ਜਿਹੜਾ ਉਹ ਟਾਈਮ ਹੁੰਦਾ ਨਾ, ਉਹ ਆਉਣਾ ਤਾਂ ਹੈ ਹੀ ਆ, ਉਹ ਤੁਹਾਡੇ ਹੱਥ 'ਚ ਆ ਵੀ ਤੁਸੀਂ ਰੋ ਕੇ ਕੱਢਣਾ ਵਾ ਜਾਂ ਚੜ੍ਹਦੀ ਕਲਾ 'ਚ ਕੱਢਣਾ, ਇਹ ਤੁਹਾਡੇ ਹੱਥ 'ਚ ਆ। ਜੇ ਤਾਂ ਚੜ੍ਹਦੀ ਕਲਾ 'ਚ ਕੱਢ ਲਿਆ ਤਾਂ ਫਿਰ ਤੁਸੀਂ ਇੰਨੇ ਕੁ ਤਿਆਰ ਹੋ ਜਾਂਦੇ ਹੋ ਨਾ ਵੀ ਕਦੀ ਵੀ ਤੁਹਾਨੂੰ ਲਾਈਫ ਦੇ ਵਿੱਚ ਉਹੋ ਜਿਹਾ ਕਰੈਕਟਰ ਪਲੇ ਕਰਨਾ ਪੈਂਦਾ, ਫਿਰ ਉਹ ਪਰਦਾ ਡਿੱਗਣ ਤੇ ਤੁਹਾਨੂੰ ਤਾੜੀਆਂ ਹੀ ਵੱਜਦੀਆਂ, ਹਨਾ। ਇਹ ਚੀਜ਼ ਦਾ ਕਿ ਮੈਨੂੰ ਲੱਗਦਾ ਹੁੰਦਾ ਕਿ ਸਾਨੂੰ ਤਿਆਰੀ ਰੱਖਣੀ ਚਾਹੀਦੀ ਆ। ਮੈਂ ਮੰਨਦਾ ਵਾਂ ਕਿ ਕਿਸਮਤ ਬੰਦੇ ਨੂੰ ਇੱਕ ਮੌਕਾ ਜ਼ਰੂਰ ਦਿੰਦੀ ਆ, ਦਿੰਦੀ ਆ, ਉਸ ਤੋਂ ਬਾਅਦ 'ਚ ਤੁਹਾਡੀ ਮਿਹਨਤ ਕੰਮ ਕਰਦੀ ਆ ਵੀ ਤੁਸੀਂ ਉਸ ਮੌਕੇ ਤੋਂ ਪਹਿਲਾਂ ਤਿਆਰੀ ਕਿੰਨੀ ਕੀਤੀ ਹੈ ਵੀ ਹੁਣ ਤੁਸੀਂ ਉੱਥੇ ਬਹਿ ਗਏ ਹੋ ਜਾ ਕੇ।
ਅ ਮੈਂ ਇੱਕ ਹੋਰ ਚੀਜ਼ ਇਨਕਲੂਡ ਕਰਨਾ ਚਾਹੁੰਦੀ, ਪੁੱਛਣਾ ਚਾਹੁੰਦੀ ਹਾਂ ਕਿ ਜਦੋਂ ਇੱਕ ਐਕਟਰ ਨੂੰ ਇੱਕ, ਜਿੱਦਾਂ ਫੋਰ ਐਗਜ਼ਾਮਪਲ ਤੁਹਾਡੀ ਇਮੇਜ ਜਿਹੜੀ ਹੈ ਭੋਲੇ ਭਾਲੇ ਲੜਕੇ ਦੀ ਹੈਗੀ ਹੈ, ਇਹੀ ਤੁਹਾਡੀ ਇਮੇਜ ਚੱਲਦੀ ਪਈ ਹੈ, ਇਹੀ ਲੋਕਾਂ ਨੂੰ ਪਿਆਰੀ ਲੱਗਦੀ।
ਹਾਂਜੀ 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 ਹਾਂਜੀ
ਜਿੱਦਾਂ ਫੋਰ ਐਗਜ਼ਾਮਪਲ ਅਸੀਂ ਕਿਉਂਕਿ ਸਾਸ ਵੀ ਕਭੀ ਬਹੂ ਦੀ ਦੇਖਦੇ ਸੀ, ਮਿਹਿਰ ਦੀ ਇੱਕੋ ਹੀ ਹੈ ਇਮੇਜ ਹੈ ਨਾ,
ਮੇਰੀ ਮੇਰਾ ਜਿਹੜਾ ਪਹਿਲਾ ਕਰੈਕਟਰ ਉਹ ਗ੍ਰੇ ਸ਼ੇਡ 'ਚ ਹੁੰਦਾ।
ਗ੍ਰੇ ਸ਼ੇਡਸ ਸੀ। ਲੇਕਿਨ ਤੁਹਾਨੂੰ ਇੱਕ ਵਾਰੀ ਮਿਲ ਗਿਆ ਪਾਗਲ ਦਾ, ਇੱਕ ਵਾਰੀ ਮਿਲ ਗਿਆ ਸਿਆਣੇ ਦਾ, ਇੱਕ ਵਾਰੀ ਮਿਲ ਗਿਆ ਕਿ ਤੁਸੀਂ ਬਹੁਤ ਜ਼ਿਆਦਾ ਪੋਲਾਈਟ ਹੋ, ਇੱਕ ਵਾਰੀ ਮਿਲ ਗਿਆ ਇਦਾਂ। ਕੀ ਤੁਸੀਂ ਐਕਸਪੈਰੀਮੈਂਟ ਕਰੋਗੇ? ਲੇਕਿਨ ਪਸੰਦ ਤੁਹਾਨੂੰ ਗ੍ਰੇ ਸ਼ੇਡ ਜਾਂ ਪਿਆਰੇ ਮੁੰਡੇ?
ਮੈਂ ਕਰਦਾ ਜੀ, ਨਹੀਂ ਮੈਂ ਮੈਂ ਕਰਦਾ ਜੀ। ਮੈਂ ਬਹੁਤ ਸਾਰੀਆਂ ਸ਼ਾਰਟ ਫਿਲਮ ਕੀਤੀਆਂ। ਇਹਦੇ ਇੱਕ ਦੇ ਵਿੱਚ ਮੈਂ ਕਰੈਕਟਰ ਕੀਤਾ ਸੀਗਾ ਜਿਹਦੇ ਵਿੱਚ ਮੈਨੂੰ ਪੈਰਾਲਾਈਜ਼ ਹੋਇਆ। ਉਹ ਮੈਨੂੰ ਲੱਗਦਾ ਕਿ ਮੈਂ ਉਹ ਕੀਤਾ ਸੀਗਾ ਵੀ ਉਹ ਉਹ ਰਾਈਟਰ ਨੇ ਲਿਖਿਆ ਸੀਗਾ ਜਾਂ ਇੱਕ ਇੱਕ ਉਹ ਬੰਦਾ ਮੇਰਾ ਆਪਣੇ ਨਿਰਮਲ ਰਿਸ਼ੀ ਮੈਡਮ ਨਾਲ ਸੀਗਾ ਉਹ ਸਾਰੇ ਸੀਨ, ਉਹ ਇਦਾਂ ਲਿਖਿਆ ਸੀਗਾ ਕਿ ਉਹ ਉਹਨੂੰ ਪੈਰਾਲਾਈਜ਼ ਹੋਇਆ, ਮਤਲਬ ਹੀਰੋ ਆ ਉਹ, ਇੱਕ ਟਰੈਵਲ ਚੱਲਦੀ, ਸਟੋਰੀ ਚੱਲਦੀ ਤੇ ਉਹਨੂੰ ਪੈਰਾਲਾਈਜ਼ ਹੋਇਆ ਤੇ ਉਹ ਮੰਜੇ ਤੇ ਆ ਕਿੱਦਾਂ। ਹੁਣ ਉਹਦੇ ਉਹ ਐਕਸਪ੍ਰੈਸ਼ਨ ਐਕਚੁਅਲ ਦੇ ਵਿੱਚ ਪੈਰਾਲਾਈਜ਼ ਬੰਦਾ ਕਿੱਦਾਂ ਹੁੰਦਾ, ਮੈਂ ਉਹ ਉੱਦਾਂ ਦਾ ਥੋੜ੍ਹਾ ਜਿਹਾ ਮਾਹੌਲ ਕ੍ਰੀਏਟ ਕਰਕੇ, ਉੱਦਾਂ ਦੇ ਬੰਦਿਆਂ ਨੂੰ ਮਿਲ ਕੇ, ਉਹ ਚੀਜ਼ ਕਰਕੇ ਇੱਕ ਸ਼ਾਰਟ ਫਿਲਮ ਲਈ, ਘੰਟੇ ਕੁ ਦੀ ਫਿਲਮ ਸੀਗੀ, ਮੈਂ ਉਹ ਫੀਲ ਕੀਤਾ ਤੇ ਫਿਰ ਮੈਨੂੰ ਐਕਚੁਅਲ 'ਚ ਦਰਦ ਫੀਲ ਹੋਇਆ ਵੀ ਜਿਹੜਾ ਪੈਰਾਲਾਈਜ਼ ਬੰਦੇ ਵੀ ਕਿੰਨੇ ਦੁਖੀ ਹੁੰਦੇ ਹੋਣਗੇ। ਤੇ ਮੈਂ ਮੈਨੂੰ ਮੈਡਮ ਨੇ ਵੀ ਚਲੋ ਕੰਪਲੀਮੈਂਟ ਦਿੱਤੇ ਸੀ, ਮੈਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਕਿ ਮੈਨੂੰ ਗਲੀਸਰੀਨ ਦੀ ਲੋੜ ਨਹੀਂ ਪਈ ਸਾਰੀ ਫਿਲਮ ਦੇ ਵਿੱਚ। ਉਹ ਰੋਂਦਾ ਵਾ ਕਰੈਕਟਰ, ਕਿਉਂਕਿ ਜੂਝਦਾ ਮੰਜੇ ਨਾਲ ਬਹਿਣਾ, ਤੁਰਦੇ ਫਿਰਦੇ ਇੱਕਦਮ ਮੰਜੇ ਤੇ ਪੈ ਜਾਣਾ, ਹਨਾ। ਪਾਗਲ ਦੇ ਕਰੈਕਟਰ ਕੀਤੇ ਆ। ਇਹ ਜਿਹੜੇ ਕਰੈਕਟਰਸ ਨੇ ਨਾ, ਇਹ ਸਾਡੀ ਜ਼ਿੰਦਗੀ ਚੋਂ ਪੈਦਾ ਹੁੰਦੇ ਨੇ। ਤੁਸੀਂ ਮੁਹੱਬਤ ਕਰਦੇ ਹੋ, ਸਭ ਤੋਂ ਵੱਡੀ ਐਗਜ਼ਾਮਪਲ ਆ।
ਉਦੋਂ ਤੁਸੀਂ ਬਹੁਤ ਬਹੁਤ ਖੁਸ਼ ਹੁੰਦੇ ਹੋ, ਸਹੀ ਹੈ ਜੀ। ਫਿਰ ਤੁਸੀਂ ਕਿਤੇ ਲੜਾਈਆਂ ਹੁੰਦੀਆਂ, ਦੂਜਾ ਕਰੈਕਟਰ ਆ ਗਿਆ, ਤੁਸੀਂ ਪੋਜ਼ੈਸਿਵ ਹੁੰਦੇ ਹੋ, ਪਾਗਲਪਨ ਆ ਗਿਆ, ਤੁਸੀਂ ਕਿਸੇ ਨੂੰ ਹਰ ਹੱਦ ਸ਼ਿੱਦਤ ਤੱਕ ਚਾਹੁੰਦੇ ਹੋ, ਉਦੋਂ ਤੁਸੀਂ ਪਾਗਲ ਹੋ ਜਾਂਦੇ ਹੋ। ਫਿਰ ਜਦੋਂ ਬੰਦਾ ਤੁਹਾਨੂੰ ਛੱਡ ਕੇ ਜਾਂਦਾ, ਤੁਹਾਡਾ ਆਪਸ 'ਚ ਨਹੀਂ ਬਣਦੀ ਬੌਂਡਿੰਗ, ਹੈ ਨਾ, ਉਦੋਂ ਇੱਕ ਕਰੈਕਟਰ ਪੈਦਾ ਹੋ ਜਾਂਦਾ।
ਸਾਰਾ ਕੁਝ ਆਪਣੀ ਜ਼ਿੰਦਗੀ ਨਾਲ ਹੀ ਰਿਲੇਟਡ ਹੈਗਾ, ਰੀਅਲ ਲਾਈਫ।
ਹਾਂ, ਜ਼ਿੰਦਗੀ ਨਾਲ ਰਿਲੇਟਡ ਆ, ਹਨਾ।
ਹਾਂ ਹਾਂ ਹਾਂ।
ਤੁਸੀਂ ਮੈਂ ਮਾਂ ਨੂੰ ਮੈਂ ਆਪਣੇ ਮਾਂ ਪਿਓ ਨੂੰ ਬਹੁਤ ਪਿਆਰ ਕਰਦਾ, ਮੈਂ ਮੇਰੇ ਲਈ ਰੱਬ ਮਾਂ ਪਿਓ ਇੱਕੋ ਚੀਜ਼ ਆ, ਬਹੁਤ ਪਿਆਰ ਕਰਦਾ। ਮੇਰੀ ਉਹਨਾਂ ਨਾਲ ਬੌਂਡਿੰਗ, ਉਹਨਾਂ ਨੂੰ ਲੈ ਕੇ ਜਾਣਾ, ਲੋਕਾਂ ਦੇ ਦੇਖਣ ਦਾ ਨਜ਼ਰੀਆ ਮੇਰਾ, ਮੇਰੀ ਜਦੋਂ ਮਾਂ ਹੱਸਦੀ ਆ, ਮੈਂ ਵੀ ਨਾ ਕਿ ਯਾਰ ਉਹ ਮੈਂ ਤੇ ਉਹਨੂੰ ਵੇਖਿਆ ਹੀ ਨਹੀਂ, ਉਹ ਤੇ ਮੇਰੇ ਸਾਹਮਣੇ ਰੱਬ ਹੱਸ ਰਿਹਾ। ਮੇਰਾ ਉਹਨੂੰ ਦੇਖਣ ਦਾ ਨਜ਼ਰੀਆ, ਮੇਰੇ ਚੋਂ ਇੱਕ ਕਿਰਦਾਰ ਪੈਦਾ ਹੋ ਜਾਂਦਾ। ਜਦੋਂ ਮੇਰੇ ਵੱਲ ਦੇਖਦੀ ਆ, ਜਦੋਂ ਮੈਨੂੰ ਦਵਾ ਦਿੰਦੀ ਆ, ਜਦੋਂ ਮੇਰਾ ਪਿਓ ਮੈਨੂੰ ਗਲ ਨਾਲ ਲਾਉਂਦਾ, ਮੈਂ ਮੇਰੀ ਮੇਰਾ ਉਹ ਅੰਦਰੋਂ ਉਹ ਚੀਜ਼ਾਂ ਆਪੇ ਪੈਦਾ ਹੋ ਜਾਂਦੀਆਂ।
ਬਟ ਜੈਸੇ ਸਰ ਜੋ ਇਹ ਕਹਿ ਰਹੇ ਨੇ, ਅ, ਜੋ ਪੇਰੈਂਟਸ ਆ, ਪੇਰੈਂਟਸ ਨਾ ਸਾਥ ਅੱਜ ਦੇ ਟਾਈਮ 'ਚ ਦੇ ਰਹੇ ਨੇ, ਲੇਕਿਨ ਬਹੁਤ ਪਹਿਲੇ ਤੁਸੀਂ ਜਾਓਗੇ, ਪੇਰੈਂਟਸ ਕਹਿੰਦੇ ਸੀ ਅੱਛੀ ਜੌਬ ਕਰ ਲੈ, ਜਿੱਦਾਂ ਅ, ਅੱਛਾ ਸੈਟਲ ਹੋ ਜਾ, ਇਹ ਪਤਾ ਨਹੀਂ ਕੱਲ ਨੂੰ ਹੋਣਾ ਹੈ ਕਿ ਨਹੀਂ ਹੋਣਾ, ਕਿਉਂਕਿ ਪੈਸਾ is very important. ਸੋ ਉਦੋਂ ਅਸੀਂ ਮਾਂ ਮਾਂ-ਬਾਪ ਦੇ ਖਿਲਾਫ ਹੋ ਜਾਂਦੇ ਹਾਂ।
ਇਹ ਇਹਦਾ ਇੱਕ ਛੋਟਾ ਜਿਹਾ ਜਵਾਬ ਮੈਂ ਦੇਦਾ, don't mind, ਹੈ ਨਾ।
ਹਾਂ
ਹਾਂਜੀ ਹਾਂ।
ਕੋਈ ਵੀ ਮਾਂ ਪਿਓ ਇਹ ਨਹੀਂ ਚਾਹੁੰਦਾ ਕਿ ਉਹਨਾਂ ਦਾ ਬੱਚਾ ਅਨਸਕਸੈਸਫੁਲ ਹੋਵੇ, ਲੋਕੀ ਉਹਨਾਂ ਨੂੰ ਗੱਲਾਂ ਕਰਨ, ਠੀਕ ਆ।
ਹੂੰ
ਉਹ ਡਿਪਰੈਸ਼ਨ ਜਿਹਨੂੰ ਵੈਸੇ ਲੋਕਾਂ ਨੇ ਬਣਾਇਆ, ਟੈਨਸ਼ਨ ਤੋਂ ਜੂਝੇ, ਉਹਨੂੰ ਲੋਕੀ ਗਲਤ ਗੱਲਾਂ ਕਰਨ ਤੇ ਉਹਦੇ ਕੋਲ ਪੈਸਾ ਨਾ ਹੋਵੇ, ਉਹਦੀ ਕਦਰ ਨਾ ਹੋਵੇ, ਮਾਂ ਪਿਓ ਤਾਂ ਡਰਦੇ ਨੇ। ਸਾਡੀ ਇੰਡਸਟਰੀ ਰਿਸਕ ਤੇ ਆ। ਅਸੀਂ ਉਹ ਉਹਨਾਂ ਦੀ ਯੋਗਰਾਜ ਸਾਹਿਬ ਦੀ ਗੱਲ ਕਰਾਂਗਾ, ਇਹ ਤੇ ਦਾਲ ਵੀ ਜਿਹੜੀ ਆ ਨਾ ਗੰਡਾਸੀ ਤੇ ਰੱਖ ਕੇ ਖਾਂਦੇ ਆ, ਉਹ ਹਿਸਾਬ ਬਹੁਤ ਰਿਸਕ ਰਿਸਕ ਆ ਜੀ, ਡੇਲੀ ਰਿਸਕ ਹੈ ਇਸ ਚੀਜ਼ ਦੇ ਉੱਤੇ ਕੀ ਚੀਜ਼ਾਂ ਹੁੰਦੀਆਂ ਹੁੰਦੀਆਂ ਨਹੀਂ ਹੁੰਦੀਆਂ, ਹਨਾ। ਸੋ ਉਹਨਾਂ ਦਾ ਇੱਕ ਡਰ ਦਾ ਉਹ ਚੀਜ਼ ਹੈ ਵੀ ਸਾਡਾ ਬੱਚਾ ਅਨਸਕਸੈਸਫੁਲ ਨਾ ਰਹਿ ਜੇ। ਇਹ ਫਾਈਨੈਂਸ਼ਲੀ, ਇਮੋਸ਼ਨਲੀ ਉਹ ਸਾਨੂੰ ਵੀਕ ਨਹੀਂ ਦੇਖ ਸਕਦੇ।
ਬਟ ਉਹ ਖੁਸ਼ ਤੇ ਰਹੇਗਾ।
ਖੁਸ਼ ਪਤਾ ਕਦੋਂ ਹੁੰਦੇ? ਹਾਂ, ਨਹੀਂ ਨਾ, ਇਹੀ ਤਾਂ ਚੀਜ਼ ਹੈ, ਬਹੁਤ ਸਾਰੇ ਖੁਸ਼ ਨਹੀਂ ਹੁੰਦੇ। ਜਦੋਂ ਮੈਂ ਤੁਹਾਨੂੰ ਚੀਜ਼ ਦੱਸਦਾ ਕਿ ਘਰ ਦੇ ਕੀ ਚਾਹੁੰਦੇ ਆ, ਕਿ ਸਕਸੈਸਫੁਲ ਚਾਹੁੰਦੇ ਆ। ਮੈਨੂੰ ਲੱਗਦਾ ਕਿ ਜਦੋਂ ਤੁਸੀਂ ਉਹਨਾਂ ਨੂੰ ਪ੍ਰੂਵ ਕਰਕੇ ਦਿਖਾਉਂਦੇ ਹੋ ਨਾ, ਜੇ ਤੁਸੀਂ ਪ੍ਰੂਵ ਕਰ ਦਿੰਦੇ ਹੋ, then ਉਹ ਖੁਸ਼ ਹੋ ਜਾਂਦੇ। ਸਿਰਫ ਇੰਨੀ ਕੁ ਚੀਜ਼ ਆ ਵੀ ਪੰਨਾ ਕਿੱਥੇ ਪਲਟਦਾ ਵਾ। ਜਦੋਂ ਤੁਸੀਂ ਪ੍ਰੂਵ ਕਰ ਦਿੰਦੇ ਹੋ ਨਾ, ਉਦੋਂ ਜਿਹੜੇ ਤੁਹਾਨੂੰ ਕੱਲ ਗੱਲਾਂ ਕਰਦੇ ਸੀਗੇ, ਜਿਹੜੇ ਤੁਹਾਨੂੰ ਬਹੁਤ ਮਾੜਾ ਸਮਝਦੇ ਸੀਗੇ, ਉਹੀ ਰਿਸ਼ਤੇ ਆ ਕੇ ਤੁਹਾਨੂੰ ਚਿੰਬੜਨਾ ਸ਼ੁਰੂ ਕਰ ਦਿੰਦੇ, ਕਿਉਂਕਿ ਤੁਸੀਂ ਪ੍ਰੂਵ ਕਰਤਾ।
ਉਦੋਂ ਤੱਕ ਸਾਨੂੰ ਉਹਨਾਂ ਦੀ ਲੋੜ ਨਹੀਂ ਹੁੰਦੀ ਅਹ ਕਿਉਂਕਿ ਇਸ ਇਸ ਸੀਰੀਜ਼ ਦੇ ਵਿੱਚ ਵੀ ਮਾਂ ਪੁੱਤ ਦਾ ਇੱਕ ਅ, ਜ਼ਿਕਰ ਹੈਗਾ ਹੈ ਨਾ, ਉਹ ਹਰ ਗੱਲ ਮੰਨਦਾ ਹੈ ਆਪਣੀ ਮੰਮੀ ਦੀ, ਹਰ ਚੀਜ਼ ਮੰਨਦਾ ਹੈ, ਲੇਕਿਨ ਇੱਕ ਵਾਰੀ ਅਗਰ ਨਾ ਕਹਿ ਦੇ ਕਿ ਉਹ ਮਾਂ ਦਾ ਰੀਅਲ ਲਾਈਫ ਦੇ ਵਿੱਚ ਵੀ ਤੇ ਰੀਅਲ ਲਾਈਫ ਦੇ ਵਿੱਚ ਵੀ ਕੀ ਮਤਲਬ ਆਂਦਾ ਹੈ, ਉਹ ਜਵਾਬ ਕੀ ਆਂਦਾ ਹੈ ਕਿ ਤੂੰ ਬਦਲ ਗਿਆ, ਤੂੰ ਹੁਣ ਵੱਡਾ ਹੋ ਗਿਆ, ਤੂੰ ਮੈਨੂੰ ਸਿਖਾਏਗਾ?
ਲੋੜ ਨਹੀਂ ਹੁੰਦੀ। <laughs> ਸੋ ਤੁਸੀਂ ਬੋਲੋ।
ਇਹ ਚੀਜ਼ ਮੈਂ ਤਾਂ ਪੁੱਛਣਾ ਚਾਹੁੰਦੀ ਸੀ।
ਨਹੀਂ, ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜੀਆਂ ਮਾਵਾਂ ਨੇ ਜਾਂ ਜਿਹੜੇ ਪਿਓ ਨੇ, ਪਿਓ ਥੋੜ੍ਹੇ ਚਲੋ ਸਖਤ ਸੁਭਾਅ ਦੇ ਹੁੰਦੇ ਨੇ, ਮਾਵਾਂ ਹੁੰਦੀਆਂ ਨੇ ਜਿਹੜੀਆਂ ਥੋੜ੍ਹੇ ਨਰਮ ਸੁਭਾਅ ਦੀਆਂ ਹੁੰਦੀਆਂ ਨੇ, ਪਰ ਮਾਂ ਪਿਓ ਹਮੇਸ਼ਾ ਹੀ ਤੁਹਾਨੂੰ ਚੰਗਾ ਹੀ ਗਾਈਡ ਕਰਦਾ। ਉਹਨਾਂ ਦੇ ਬੈਕ ਐਂਡ 'ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਡਰ ਹੁੰਦਾ ਕਿ ਜੋ ਸਾਡੇ ਨਾਲ ਕਿਤੇ ਬੀਤਿਆ ਜਾਂ ਲੋਕਾਂ ਦੇ ਜਵਾਕਾਂ ਨਾਲ ਜੋ ਬੀਤ ਰਿਹਾ, ਕਿ ਸਾਡੇ ਜਵਾਕ ਨਾਲ ਕੁਛ ਐਸਾ ਨਾ ਹੋ ਜੇ, ਤਾਂ ਉਹਨਾਂ ਨੂੰ ਉਹ ਹਮੇਸ਼ਾ ਚੰਗਾ ਹੀ ਗਾਈਡ ਕਰਦੇ ਨੇ। ਕਈ ਵਾਰੀ ਸਾਨੂੰ ਹੀ ਨਹੀਂ ਚੰਗੀ ਲੱਗਦੀ, ਕਿਉਂਕਿ ਇੱਕ ਉਮਰ ਹੁੰਦੀ ਹੈ ਹਰ ਬੱਚੇ ਦੀ, ਹਰ ਇਨਸਾਨ ਦੀ। ਆਪਣੇ ਤੋਂ ਤਾਂ ਮਾਂ ਪਿਓ ਹਮੇਸ਼ਾ ਜਵਾਕ ਤੋਂ ਤਾਂ ਵੱਡੇ ਹੀ ਰਹਿੰਦੇ ਨੇ ਨਾ। ਸੋ ਉਹ ਆਪਣੇ ਐਕਸਪੀਰੀਅੰਸ ਨਾਲ ਜਿਹੜੀਆਂ ਉਹਨਾਂ ਨੇ ਚੀਜ਼ਾਂ ਹੰਢਾਈਆਂ ਹੁੰਦੀਆਂ ਨੇ ਜਾਂ ਜਿਹੜੀ ਉਹਨਾਂ ਨੇ ਦੇਖੀਆਂ ਹੁੰਦੀਆਂ ਨੇ, ਉਹਦੇ ਹਿਸਾਬ ਨਾਲ ਉਹ ਕਹਿੰਦੇ ਨੇ ਹਮੇਸ਼ਾ ਕਿ ਮਤਲਬ ਤੂੰ ਆਹ ਕਰ, ਆਹ ਨਾ ਕਰ, ਆਹ ਤੇਰੇ ਲਈ ਚੰਗਾ, ਆਹ ਮਾੜਾ ਹੈਗਾ। ਸੋ ਮੈਨੂੰ ਲੱਗਦਾ ਉਹ ਉਹ ਜ਼ਰੂਰੀ ਵੀ ਹੈ ਕਿਤੇ ਨਾ ਕਿਤੇ। ਮੈਨੂੰ ਲੱਗਦਾ ਮਾਂ ਪਿਓ ਦੀ ਗੱਲ ਸੁਣਨੀ। ਹਾਂ, ਕਈ ਵਾਰੀ ਜੇ ਤੁਹਾਨੂੰ ਉਸ ਤੋਂ ਜ਼ਿਆਦਾ ਲੱਗਦਾ ਹੈਗਾ ਕੁਛ ਹੈ ਨਾ ਕਿ ਤੁਹਾਡਾ ਕੋਈ ਪੱਖ ਹੈਗਾ, ਅੱਜ ਕੱਲ੍ਹ ਦੇ ਦੌਰ 'ਚ ਮੈਨੂੰ ਲੱਗਦਾ ਹਰ ਮਾਂ ਪਿਓ ਸੁਣਦਾ, ਤਾਂ ਉਹਨਾਂ ਨਾਲ ਡਿਸਕਸ਼ਨ ਕਰ ਲੈਣੀ ਚਾਹੀਦੀ ਹੈ, ਹੈ ਨਾ।
ਟਾਈਟਲ ਦੀ ਗੱਲ ਕਰਦੇ, ਲਾਸਟ ਕੁਐਸਚਨ ਰਹੇਗਾ। ਟਾਈਟਲ ਦੇ ਵਿੱਚ ਮਾਂ ਦੀ ਮਾਏ ਵਰਡ ਹੈਗਾ ਹੈ, ਪਿਆਰ ਦਾ ਵਰਡ ਹੈਗਾ ਹੈ, ਮਤਲਬ ਤਕਰਾਰ ਸਭ ਕੁਝ ਯਾਰ ਦਾ ਵਰਡ ਹੈਗਾ, ਉਹ ਤਾਂ ਟਾਈਟਲ 'ਚ ਫੁੱਲ ਵੀ ਆ ਰਿਹਾ ਹੈ ਤੇ ਖੂਨ ਖਰਾਬਾ ਵੀ ਹੈਗਾ, ਤੇ ਟਾਈਟਲ ਹੀ ਆਪਣੇ ਆਪ 'ਚ ਇੱਕ ਪੂਰੀ ਦੀ ਪੂਰੀ ਵੈਬ ਸੀਰੀਜ਼ ਬਿਆਨ ਕਰ ਦਿੰਦਾ ਕਿ ਅੱਜ ਦੇ ਟਾਈਮ 'ਚ ਇੱਕ ਇਹ ਸਭ ਕੁਝ ਯਾਰ ਪਿਆਰ ਪਾਣਾ ਇੰਨਾ ਔਖਾ ਹੋ ਗਿਆ ਕਿ ਤਕਰਾਰ ਕਰਨੀ ਜ਼ਰੂਰੀ ਹੈਗੀ।
ਦੇਖੋ, ਹਰ ਕਿਸੇ ਲਈ ਜ਼ਰੂਰੀ ਨਹੀਂ ਹੈਗੀ। ਉਹੀ ਗੱਲ ਮੈਂ ਕਹਿੰਦਾ ਹੁੰਦਾ ਕਿ ਕਈ ਵਾਰੀ ਕੁਛ ਕਿਰਦਾਰ ਨੇ ਜਿਹੜੀਆਂ ਮੁਹੱਬਤ ਦੀਆਂ ਹੱਦਾਂ ਟੱਪ ਕੇ ਉਹਨੂੰ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਇੱਕ ਮਨਪ੍ਰੀਤ ਬਾਈ ਦਾ ਗਾਣਾ ਵੀ ਹੈਗਾ ਕਿ ਕਿਸੇ ਦਾ ਪਿਆਰ ਪਾਵਣ ਲਈ ਭਲਾ ਕੋਈ ਕੀ ਨਹੀਂ ਕਰਦਾ। ਸੋ ਕਈ ਨੇ ਜੋ ਆਪਣੇ ਉਹਦੇ ਵਿੱਚ ਰਹਿ ਕੇ ਪਿਆਰ ਨੂੰ ਐਕਸਪ੍ਰੈਸ ਕਰਦੇ ਨੇ, ਨਹੀਂ ਮਿਲਦਾ ਤਾਂ ਉਹ ਥੰਮ ਜਾਂਦੇ ਨੇ। ਕੁਛ ਹੁੰਦੇ ਨੇ ਐਗਰੈਸਿਵ ਹੁੰਦੇ ਨੇ, ਜਾਂ ਕੁਛ ਰੀਸ ਹੋ ਜਾਂਦੀ ਹੈ, ਜ਼ਿੱਦ ਹੋ ਜਾਂਦੀ ਹੈ ਕਈ ਕਿਰਦਾਰਾਂ ਦੀ ਕਿ ਅਸੀਂ ਉਹਨੂੰ ਪਾਉਣਾ ਹੀ ਪਾਉਣਾ, ਉਹ ਮੈਨੂੰ ਚਾਹੁੰਦਾ ਨਹੀਂ ਚਾਹੁੰਦਾ, that's a different thing, ਪਰ ਮੈਨੂੰ ਉਹ ਚਾਹੀਦਾ। ਮੈਨੂੰ ਲੱਗਦਾ ਉਹ ਕਿਤੇ ਨਾ ਕਿਤੇ ਉੱਥੇ ਸਮਝਦਾਰੀਆਂ ਵਰਤਣੀਆਂ ਚਾਹੀਦੀਆਂ ਨੇ, ਜਾਂ ਤਕਰਾਰ ਦੀ ਲੋੜ ਨਹੀਂ ਹੁੰਦੀ ਹੈਗੀ। ਪਰ ਕਈ ਵਾਰੀ ਕੀ ਹੁੰਦਾ ਕਿ ਪਿਆਰ ਇੱਕ ਐਸੀ ਚੀਜ਼ ਹੈ ਜਿਸ 'ਚ ਲੋਕ ਕਹਿੰਦੇ ਨੇ ਨਾ ਕਿ ਪਿਆਰ 'ਚ ਅੰਨ੍ਹਾ ਹੋ ਜਾਂਦਾ ਬੰਦਾ, ਤਾਂ ਉਹ ਕਈ ਵਾਰੀ ਤੁਹਾਨੂੰ ਉਸ ਉਸ ਸਿਚੁਏਸ਼ਨ 'ਚ, ਉਸ ਮੂਡ 'ਚ ਸਮਝ ਨਹੀਂ ਆਉਂਦੀਆਂ ਗੱਲਾਂ, ਤਾਂ ਉਸ ਲਈ ਕਈ ਵਾਰੀ ਤਕਰਾਰ ਤੁਸੀਂ ਇਸ ਹੱਦ ਤੱਕ ਜਾਂ ਖੂਨ ਖਰਾਬਾ ਤੁਸੀਂ ਇਸ ਹੱਦ ਤੱਕ ਕਰਦੇ ਹੋ ਕਿ ਬਾਅਦ 'ਚ ਰਿਅਲਾਈਜ਼ ਹੁੰਦਾ।
ਹੂੰ ਤੁਹਾਡੇ ਲਈ ਕੀ ਹੈਗਾ ਪਿਆਰ?
ਪਿਆਰ ਮੈਨੂੰ ਲੱਗਦਾ ਅਹਿਸਾਸ ਹੈਗਾ, ਬੇਸਿਕਲੀ ਤਾਂ ਅਹਿਸਾਸ ਹੈ ਇੱਕ ਜਿਹਨੂੰ ਸਮਝਣਾ ਬਹੁਤ ਜ਼ਰੂਰੀ ਹੈਗਾ। ਪਿਆਰ ਜ਼ਰੂਰੀ ਨਹੀਂ ਮਤਲਬ ਤੁਹਾਨੂੰ ਕਿਸੇ ਮੁੰਡਾ ਨੂੰ ਕੁੜੀ ਨਾਲ, ਕੁੜੀ ਨੂੰ ਮੁੰਡੇ ਨਾਲ ਹੋਵੇ, ਉਹ ਤੁਹਾਡੇ ਮਾਂ ਪਿਓ ਨਾਲ ਵੀ ਪਿਆਰ ਹੁੰਦਾ। ਜਿਵੇਂ ਮੈਂ ਅਰਸ਼ ਦੀਆਂ ਵੀਡੀਓਜ਼ ਦੇਖਦਾ ਹੁੰਦਾ, ਮੈਨੂੰ ਲੱਗਦਾ ਵੀ ਇਹ ਵੀ ਪਿਆਰ ਆ। ਮਾਂ ਪਿਓ ਨੂੰ ਇੱਕ ਚੰਗੇ ਰੈਸਟੋਰੈਂਟ 'ਤੇ ਬਿਠਾਇਆ, ਉੱਥੇ ਖਾਣਾ ਖਵਾ ਰਹੇ ਹੋ, ਅਬ ਮਾਂ ਪਿਓ ਨੂੰ ਤੁਸੀਂ ਲੈ ਕੇ ਗਏ ਕਿ ਅੱਜ ਮਾਂ ਅਸੀਂ ਘੁੰਮਣ ਚੱਲਦੇ ਹਾਂ, ਹੈ ਨਾ। ਉਹਨਾਂ ਲਈ ਉਹ ਇੰਪੋਰਟੈਂਟ ਨਹੀਂ ਤੁਸੀਂ ਕਿੱਥੇ ਘੁੰਮਣ ਗਏ ਜਾਂ ਕਿੱਥੇ ਖਾਣਾ ਖਾਧਾ, ਉਹਨਾਂ ਲਈ ਉਹ ਇੰਪੋਰਟੈਂਟ ਆ ਕਿ ਤੁਸੀਂ ਉਹਨਾਂ ਨਾਲ ਉਹ ਸਮਾਂ ਬਿਤਾਇਆ।
ਤਾਂ ਮੈਨੂੰ ਲੱਗਦਾ ਪਿਆਰ ਤਾਂ ਕਿਸੇ ਵੀ ਚੀਜ਼ 'ਚ ਦੇਖਿਆ ਜਾ ਸਕਦਾ। ਦੋਸਤੀ ਇੱਕ ਪਿਆਰ ਆ। ਬਹੁਤ ਸਾਰੇ ਦੋਸਤ ਨੇ ਜਿਹੜੇ ਤੁਹਾਨੂੰ ਕਈ ਵਾਰੀ ਤੁਹਾਡੀ ਗੱਲ ਬਿਨਾਂ ਕਹੇ ਸਮਝ ਲੈਂਦੇ ਨੇ, ਉਹ ਵੀ ਇੱਕ ਪਿਆਰ ਹੈ, ਹਨਾ? ਤਾਂ ਮੈਨੂੰ ਲੱਗਦਾ ਕੈਮਰਾ ਬਹੁਤ ਸਭ ਲਈ, ਸਾਡੇ ਲਈ ਤਾਂ ਪਿਆਰ ਹੀ ਕੈਮਰਾ ਹੈ।
ਕੈਮਰਾ ਕੈਮਰਾ ਵੀ ਕਈਆਂ ਲਈ ਪਿਆਰ ਹੈ। ਸੋ ਪਿਆਰ ਹੀ ਕੈਮਰਾ। ਠੀਕ ਹੈ।
ਸੋ ਉਹ ਚੀਜ਼ ਹੈਗੀ ਹੈ, ਮੈਨੂੰ ਲੱਗਦਾ ਕਿ ਆਪਾਂ ਨੂੰ ਉਹ ਜਿਹੜੀ ਪਰਿਭਾਸ਼ਾ ਹੈਗੀ ਪਿਆਰ ਦੀ, ਤਾਂ ਉਹ ਕਿਸੇ ਵੀ ਚੀਜ਼ 'ਚ ਪਿਆਰ ਨੂੰ ਸਮਝਿਆ ਜਾ ਸਕਦਾ,
ਹੂੰ
ਪਿਆਰ ਹਰ ਕਿਤੇ ਹੈ ਜੀ, ਹਰ ਕਿਤੇ ਪਿਆਰ ਹੈ, ਹਵਾ 'ਚ, ਪੱਤਿਆਂ 'ਚ, ਇਨਸਾਨਾਂ
ਹਰ ਕਿਤੇ ਆ, ਹਰ ਚੀਜ਼ 'ਚ।
ਸਾਹ ਵੀ ਲੈ ਰਹੇ ਇੱਕ, ਬਿਲਕੁਲ ਬਿਲਕੁਲ
'ਚ, ਸਾਹ 'ਚ, ਹਰ ਇੱਕ ਚੀਜ਼ 'ਚ ਪਿਆਰ ਹੈ।
ਜੀ ਜੀ,
ਬਿਲਕੁਲ ਬਿਲਕੁਲ। Thank you so much both of you, thank you so
thank
Thank you, thank you ਜੀ,
much. ਇਦਾਂ he
you ਜੀ, thank you ਜੀ।
thank you.
ਅਸੀਂ ਮਿਲਦੇ ਰਹੀਏ, ਜਿਹੜੀ ਤੁਸੀਂ ਨੈਕਸਟ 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 ਲਿਖਿਆ ਹੋਇਆ ਇਦਾਂ ਹੀ ਤੁਹਾਨੂੰ ਵੀ ਮਿਲਦੇ ਰਹੀਏ, ਅਲੱਗ-ਅਲੱਗ ਸ਼ੇਡਸ ਚ ਮਿਲਦੇ ਰਹੀਏ।
ਜ਼ਰੂਰ ਜੀ, ਜ਼ਰੂਰ ਜ਼ਰੂਰ।
Thank you so much
ਜ਼ਰੂਰ ਜੀ, ਜ਼ਰੂਰ, thank you so much.
Thank you ਜੀ।
ਜੀ। ਬਿਲਕੁਲ, ਸੀਰੀਜ਼ ਰਿਲੀਜ਼ ਹੋ ਚੁੱਕੀ ਹੈ ਚੌਪਾਲ ਤੇ, ਸਿਰਫ ਉੱਥੇ ਹੀ ਜਾ ਕੇ ਦੇਖਣੀ ਹੈ। ਐਂਡ ਜੇਕਰ ਦੇਖ ਚੁੱਕੇ ਹੋ ਤਾਂ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਤੁਹਾਨੂੰ ਸੀਰੀਜ਼ ਕਿਵੇਂ ਦੀ ਲੱਗੀ। ਟਿਲ then ਦੇਖਦੇ ਰਹੋ Nirpakh Post. ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।